ਡਾਕਟਰ ਸਾਹਿਬ ਦੇ ਕਾਫੀ ਪ੍ਰੋਗਰਾਮ ਹੋ ਗਏ ਆ, ਬਾਕੀ ਹੁਣ ਅਸੀਂ ਪਿੰਡਾਂ ਦਾ ਪ੍ਰੋਗਰਾਮ ਜਿਹੜਾ ਸ਼ਡਿਊਲ ਸਾਡਾ ਬਣ ਗਿਆ ਅਤੇ ਤਿੰਨ ਤਾਰੀਖ ਨੂੰ ਮੁੱਖ ਮੰਤਰੀ ਸਾਹਿਬ ਪਟਿਆਲਾ ਆ ਰਹੇ ਨੇ ਰੋਡ ਸ਼ੋਅ ਕਰਨ ਵਾਸਤੇ।
ਜੀ।
ਪੰਜਾਬ ਪੱਧਰ 'ਤੇ Bhagwant Mann ਸਰਕਾਰ ਵੱਲੋਂ ਕੀਤੇ ਕੰਮ ਦੀ ਜਿਹੜੀ ਡਿਟੇਲ ਦੇਵਾਂਗੇ ਜੀ।
Dalvir Goldy ਜਿਹੜੇ ਪਿਛਲੀ ਲੋਕ ਸਭਾ ਦੀ ਇਲੈਕਸ਼ਨ ਲੜੇ ਸੀ, ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪੂਰੇ ਪੰਜਾਬ ਦੇ ਵਿੱਚ ਹੀ ਇਹ ਮਾਹੌਲ ਬਣਿਆ ਹੋਇਆ ਜੀ। ਹਰੇਕ ਬੰਦਾ ਦੇਖ ਰਿਹਾ ਕਿ ਮੈਂ ਕਿੱਥੇ ਸੇਫ ਹਾਂ, ਔਰ ਹਰੇਕ ਲੋਕਤੰਤਰ ਦੇ ਵਿੱਚ ਹਰੇਕ ਨੂੰ ਅਧਿਕਾਰ ਵੀ ਇਸ ਗੱਲ ਦਾ। ਔਰ ਕਿਤੇ ਨਾ ਕਿਤੇ ਕਾਂਗਰਸ ਤੋਂ ਨਾਰਾਜ਼ ਚੱਲ ਰਹੇ ਸੀਗੇ ਔਰ ਉਹਨਾਂ ਨੇ ਇਹ ਗੱਲ ਦਾ ਖਦਸ਼ਾ ਜਿਹੜਾ ਦੋ ਚਾਰ ਦਿਨ ਪਹਿਲਾਂ ਵੀ ਪ੍ਰਗਟਾਇਆ ਸੀ, ਜਦੋਂ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਉਦੋਂ ਵੀ ਪ੍ਰਗਟ ਪ੍ਰਗਟ ਕੀਤਾ ਸੀ, ਅਤੇ ਅੱਜ ਉਹ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ Bhagwant Mann ਜੀ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉਹਨਾਂ ਨੂੰ ਜੀ ਆਇਆਂ ਕਹਿੰਦੇ ਜੀ। ਇਹ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੀ ਤਰ੍ਹਾਂ ਹੀ ਦੇਖਿਆ ਜਾਣਾ ਚਾਹੀਦਾ, ਔਰ ਸੌਦੇਬਾਜ਼ੀ ਜਿਹੜੀ ਹੈ ਜੀ ਇਹਦੇ 'ਚ ਨਾ ਅਸੀਂ ਨਾ ਬਲੀਵ ਕਰਦੇ ਹਾਂ। ਔਰ ਬਾਕੀ ਇੱਕ ਗੱਲ ਹੈ ਕਿ ਕੋਈ ਵੀ ਚੀਜ਼ ਜਿਹੜੀ ਆ ਵਿਉਂਤਬੰਦੀ ਬਣਾ ਕੇ ਕੀਤੀ ਜਾਂਦੀ ਹੈ। ਮੈਂ ਪਿੰਡ ਵਾਈਜ਼ ਲਿਸਟ ਕਢਾਈ ਹੈ ਕਿ ਹੁਣ ਤੱਕ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚ ਕਿੰਨੀਆਂ ਗ੍ਰਾਂਟਾਂ ਕਿਸ ਕਿਸ ਪਿੰਡ ਨੂੰ ਦਿੱਤੀਆਂ ਨੇ ਜੀ, ਔਰ ਵਾਰਡ ਦੇ ਵਿੱਚ ਵੀ ਅਸੀਂ ਕਿਹੜੇ ਕਿਹੜੇ ਕੰਮ ਕਰਾਏ, ਉਹਦੇ ਅਸੀਂ ਪੈਂਫਲੇਟ ਵੀ ਛਪਾ ਕੇ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਅਸੀਂ ਪੈਂਫਲੇਟ ਬਣਾ ਕੇ ਵੀ ਡੋਰ ਡੋਰ ਜਿਹੜਾ ਕਰਕੇ ਹਰੇਕ ਘਰ ਨੂੰ ਇਹ ਦੱਸਾਂਗੇ ਜੀ। ਇੱਕ ਚੀਜ਼ ਲਾਲਕਾ ਸਾਹਿਬ ਨੇ ਕਲੀਅਰ ਕਰਤੀ ਵੀ ਸਾਡੀ ਸਰਕਾਰ ਨਾਲ, ਇਹਦਾ ਮਤਲਬ ਅਕਾਲੀ ਦਲ 'ਚ ਕਰਪਸ਼ਨ ਚੱਲਦੀ ਸੀ।
D five channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਤੇਜ ਸਿੰਘ ਥੂਹੀ। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਪੰਜਾਬ ਦਾ ਸਿਆਸੀ ਮਾਹੌਲ ਗਰਮਾਉਂਦਾ ਜਾ ਰਿਹਾ, ਜਿੱਥੇ ਸੰਗਰੂਰ ਦੇ ਵਿੱਚ ਅੱਜ ਸੰਗਰੂਰ ਦੀ ਪੋਲਿਟਿਕਸ ਦੇ ਵਿੱਚ ਵੱਡੀ ਡਿਵੈਲਪਮੈਂਟ ਹੋਈ ਹੈ, ਉੱਥੇ ਹੀ ਪੰਜਾਬ ਦੇ ਅੰਦਰ ਲਗਾਤਾਰ ਜਿਹੜਾ ਹੈਗਾ ਸਿਆਸੀ ਮਾਹੌਲ ਗਰਮਾ ਰਿਹਾ। ਸੋ ਵਿਧਾਨ ਸਭਾ ਹਲਕਾ ਨਾਭਾ ਤੋਂ ਸਾਧੂ ਸਿੰਘ ਧਰਮਸੋਤ ਨੂੰ ਹਰਾ ਕੇ ਵਿਧਾਇਕ ਬਣੇ ਗੁਰਦੇਵ ਸਿੰਘ ਦੇਵ ਨਾਲ ਗੁਰਦੇਵ ਸਿੰਘ Dev Mann ਨਾਲ ਪੰਜਾਬ ਦੇ ਸਿਆਸੀ ਹਾਲਾਤਾਂ 'ਤੇ ਚਰਚਾ ਕਰਾਂਗੇ। ਮਾਨ ਸਾਹਿਬ, ਸਭ ਤੋਂ ਪਹਿਲਾਂ D five channel Punjabi 'ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਇੱਥੋਂ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਲੋਕ ਸਭਾ ਪਟਿਆਲਾ ਤੋਂ ਚੋਣ ਲੜ ਰਹੇ ਨੇ, ਨਾਭਾ ਵੀ ਪਿਛਲੇ ਦਿਨੀ ਆਏ ਗਏ ਨੇ, ਚੋਣ ਮੁਹਿੰਮ 'ਚ ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਬਹੁਤ ਅੱਛਾ ਰਿਸਪੌਂਸ ਹੈ ਜੀ। ਡਾਕਟਰ ਸਾਹਿਬ ਦੇ ਕਾਫੀ ਪ੍ਰੋਗਰਾਮ ਹੋ ਗਏ ਆ, ਬਾਕੀ ਹੁਣ ਅਸੀਂ ਪਿੰਡਾਂ ਦਾ ਪ੍ਰੋਗਰਾਮ ਜਿਹੜਾ ਸ਼ਡਿਊਲ ਸਾਡਾ ਬਣ ਗਿਆ ਅਤੇ ਤਿੰਨ ਤਾਰੀਖ ਨੂੰ ਮੁੱਖ ਮੰਤਰੀ ਸਾਹਿਬ ਪਟਿਆਲਾ ਆ ਰਹੇ ਨੇ ਰੋਡ ਸ਼ੋਅ ਕਰਨ ਵਾਸਤੇ, ਔਰ ਅਸੀਂ ਪਿੰਡਾਂ ਦੇ ਵਿੱਚ ਆਪਣੀ ਮੁਹਿੰਮ ਜਿਹੜੀ ਆ ਉਹ ਹੋਰ ਤੇਜ਼ ਕਰ ਰਹੇ ਹਾਂ।
ਜੀ। ਜੀ।
ਪਿੰਡਾਂ ਦੇ ਵਿੱਚ ਮੈਂ ਖੁਦ ਹਰੇਕ ਪਿੰਡ ਦੇ ਵਿੱਚ ਜਾ ਕੇ ਸਭ ਨੂੰ ਬੇਨਤੀ ਕਰੂੰਗਾ ਜੀ, ਆਪਣੀ ਦੋ ਸਾਲ ਦੀ ਕਾਰਜਕਾਰੀ ਵਿਧਾਨ ਸਭਾ ਨਾਭਾ ਦੇ ਵਿੱਚ ਕੀਤੇ ਕੰਮ, ਨਗਰ ਕੌਂਸਲ ਨਾਭਾ ਦੇ ਵਿੱਚ ਕੀਤੇ ਕੰਮ, ਨਗਰ ਪੰਚਾਇਤ ਭਾਦਸੋਂ ਦੇ ਵਿੱਚ ਕੀਤੇ ਕੰਮ, ਇਸ ਤੋਂ ਇਲਾਵਾ ਪੰਜਾਬ ਪੱਧਰ 'ਤੇ Bhagwant Mann ਸਰਕਾਰ ਵੱਲੋਂ ਕੀਤੇ ਕੰਮ ਦੀ ਜਿਹੜੀ ਡਿਟੇਲ ਦੇਵਾਂਗੇ ਜੀ, ਔਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਜਿਹੜੇ ਕੰਮ ਕੋਈ ਪੈਂਡਿੰਗ ਪਏ ਨੇ, ਉਹਦੀ ਡਿਟੇਲ ਇਕੱਠੀ ਕਰਾਂਗੇ ਔਰ ਸਭ ਨੂੰ ਦੱਸਾਂਗੇ ਕਿ ਸਰਕਾਰ ਜਿਹੜੀ ਹੈ ਦੋ ਸਾਲ ਲਈ ਨਹੀਂ, ਪੰਜ ਸਾਲ ਵਾਸਤੇ ਬਣੀ ਹੈ ਔਰ ਜਿਹੜੇ ਕੰਮ ਰਹਿ ਗਏ ਪੰਜਾਂ ਸਾਲਾਂ ਦੇ ਵਿੱਚ ਅਸੀਂ ਪੂਰੇ ਕਰਾਂਗੇ।
ਸੰਗਰੂਰ ਦੇ ਅੰਦਰ ਜਿਹੜੀ ਅੱਜ Dalvir Goldy, ਜਿਹੜੇ ਪਿਛਲੀ ਲੋਕ ਸਭਾ ਦੀ ਇਲੈਕਸ਼ਨ ਲੜੇ ਸੀ, ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪੂਰੇ ਪੰਜਾਬ ਦੇ ਵਿੱਚ ਹੀ ਇਹ ਮਾਹੌਲ ਬਣਿਆ ਹੋਇਆ ਜੀ। ਹਰੇਕ ਬੰਦਾ ਦੇਖ ਰਿਹਾ ਕਿ ਮੈਂ ਕਿੱਥੇ ਸੇਫ ਹਾਂ, ਔਰ ਹਰੇਕ ਲੋਕਤੰਤਰ ਦੇ ਵਿੱਚ ਹਰੇਕ ਨੂੰ ਅਧਿਕਾਰ ਵੀ ਇਸ ਗੱਲ ਦਾ, ਔਰ ਕਿਤੇ ਨਾ ਕਿਤੇ ਕਾਂਗਰਸ ਤੋਂ ਨਾਰਾਜ਼ ਚੱਲ ਰਹੇ ਸੀਗੇ ਔਰ ਉਹਨਾਂ ਨੇ ਇਹ ਗੱਲ ਦਾ ਖਦਸ਼ਾ ਜਿਹੜਾ ਦੋ ਚਾਰ ਦਿਨ ਪਹਿਲਾਂ ਵੀ ਪ੍ਰਗਟਾਇਆ ਸੀ, ਜਦੋਂ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਉਦੋਂ ਵੀ ਪ੍ਰਗਟ ਪ੍ਰਗਟ ਕੀਤਾ ਸੀ, ਅਤੇ ਅੱਜ ਉਹ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ Bhagwant Mann ਜੀ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉਹਨਾਂ ਨੂੰ ਜੀ ਆਇਆਂ ਕਹਿੰਦੇ ਜੀ।
ਪਰੰਤੂ ਪ੍ਰਤਾਪ ਸਿੰਘ ਬਾਜਵਾ ਇਹ ਕਹਿ ਰਹੇ ਨੇ, ਕਹਿੰਦੇ ਇੱਕ ਸੌਦੇਬਾਜ਼ੀ ਹੋਈ ਹੈ ਵੀ ਬਰਨਾਲੇ ਤੋਂ ਜੇਕਰ ਮੀਤ ਹੇਰ ਉੱਥੋਂ ਇਲੈਕਸ਼ਨ ਜਿੱਤਦੇ ਨੇ ਤਾਂ ਉੱਥੋਂ ਇਲੈਕਸ਼ਨ ਲੜਨਗੇ ਤੇ ਉਹਨਾਂ ਨੂੰ ਸਪੋਰਟਸ ਮਿਨਿਸਟਰ ਜਿਹੜਾ ਬਣਾਇਆ ਜਾ ਸਕਦਾ, ਵੀ ਸੌਦੇਬਾਜ਼ੀ ਹੋਈ।
ਦੇਖੋ, ਹਾਲ ਦੀ ਘੜੀ ਤਾਂ ਜੀ ਇਹ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੀ ਤਰ੍ਹਾਂ ਹੀ ਦੇਖਿਆ ਜਾਣਾ ਚਾਹੀਦਾ, ਔਰ ਸੌਦੇਬਾਜ਼ੀ ਜਿਹੜੀ ਹੈ ਜੀ ਇਹਦੇ 'ਚ ਨਾ ਅਸੀਂ ਨਾ ਬਲੀਵ ਕਰਦੇ ਹਾਂ। ਔਰ ਬਾਕੀ ਇੱਕ ਗੱਲ ਹੈ ਕਿ ਕੋਈ ਵੀ ਚੀਜ਼ ਜਿਹੜੀ ਆ ਵਿਉਂਤਬੰਦੀ ਬਣਾ ਕੇ ਕੀਤੀ ਜਾਂਦੀ ਹੈ, ਅਤੇ ਸੌਦੇਬਾਜ਼ੀ ਵਾਲੀ ਗੱਲ ਜਿਹੜੀ ਹੈ ਜੀ ਉਹ ਤਾਂ ਕਿਤੇ ਜੱਚਦੀ ਨਹੀਂ। ਬਾਕੀ ਆਪੋਜੀਸ਼ਨ ਹੈ ਜੀ, ਜਿਸ ਪਾਰਟੀ 'ਚੋਂ ਗਿਆ ਨੈਚੁਰਲੀ ਉਹਨਾਂ ਨੇ ਕੁਛ ਨਾ ਕੁਛ ਕਹਿਣਾ ਹੀ ਹੁੰਦਾ, ਅਤੇ ਬਾਕੀ ਇਹ ਹੈ ਕਿ ਉਹਨਾਂ ਦਾ ਆਪਣਾ ਇਹ ਇੰਡੀਵਿਜੂਅਲ ਫੈਸਲਾ ਔਰ ਉਹਨਾਂ ਦਾ ਆਪਣਾ ਇੱਕ ਨੌਜਵਾਨ ਸਾਡੇ ਸਾਥੀ ਭਰਾ ਸਾਡੇ ਨਾਲ ਜੁੜੇ ਆ ਅਤੇ ਉਹਨਾਂ ਦਾ ਆਪਣਾ ਇੱਕ ਕੱਦ ਹੈ, ਔਰ ਪਹਿਲਾਂ ਐਮ ਐਲ ਏ ਵੀ ਰਹੇ ਨੇ ਧੂਰੀ ਤੋਂ, ਪਿਛਲੀ ਵਾਰੀ ਇਲੈਕਸ਼ਨ ਹਾਰ ਗਏ ਸੀਗੇ, ਅਤੇ ਯੂਥ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਜਿਹੜਾ ਇੱਕ ਆਪਣਾ ਆਧਾਰ ਹੈ। ਸੋ ਉਹਨਾਂ ਨੇ ਆਪਣਾ ਬੈਨੀਫਿਟ ਦੇਖਣਾ ਕਿ ਮੈਂ ਰਾਜਨੀਤੀ ਕਿਹੜੇ ਪਾਸੇ ਨੂੰ ਚੱਲਾਂ। ਔਰ ਜੋ ਅੱਜ Bhagwant Mann ਸਰਕਾਰ ਦੋ ਸਾਲ ਦੀ ਕਾਰਜਕਾਰੀ, ਚਾਹੇ ਉਹ ਮੁਫਤ ਛੇ ਸੌ ਯੂਨਿਟ ਬਿਜਲੀ ਦੇਣ ਦੀ ਗੱਲ ਹੈ, ਚਾਹੇ ਉਹ ਸੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੀ ਗੱਲ ਹੈ ਜੀ, ਚਾਹੇ ਉਹ ਟੇਲਾਂ ਤੱਕ ਪਾਣੀ ਕਿਸਾਨਾਂ ਦੇ ਪਹੁੰਚ ਗਿਆ, ਉਹ ਵੱਡੀ ਗੱਲ ਹੈ ਜਿਹੜੀ ਅੰਡਰਗਰਾਊਂਡ ਪਾਈਪ ਪੈ ਰਹੇ ਨੇ ਔਰ ਪੁਰਾਣੇ ਜਿਹੜੇ ਖਾਲ ਬੰਦ ਪਏ ਸੀ ਉਹ ਦੁਬਾਰਾ ਖੁਲ੍ਹਵਾਏ ਗਏ ਨੇ। ਅਤੇ ਇਸ ਤੋਂ ਇਲਾਵਾ ਮੰਡੀਆਂ ਦੇ ਵਿੱਚ ਫਸਲ ਜਿਹੜੀ ਹੈ ਜੀ ਉਹਦਾ ਭਾਅ ਅੱਛਾ ਮਿਲ ਰਿਹਾ। ਹਾਂ, ਲਿਫਟਿੰਗ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਹੈ, ਲੇਬਰ ਦੀ ਪ੍ਰੋਬਲਮ ਕਰਕੇ, ਉਹ ਵੀ ਅਸੀਂ ਜਲਦੀ ਹੱਲ ਕਰ ਰਹੇ ਹਾਂ। ਅਤੇ ਜਿਹੜੇ ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰਾਂ ਦੇ ਵਿੱਚ ਆਮ ਕਰਕੇ ਤੁਸੀਂ ਦੇਖੋ ਤਾਂ ਸਰਵੇ ਕਰ ਲਓ ਪਿੰਡਾਂ ਦੇ ਵਿੱਚ ਕਿ ਜਿਹੜੀਆਂ ਨੌਕਰੀਆਂ ਮਿਲੀਆਂ ਨੇ ਉਹ ਗਰੀਬ ਪਰਿਵਾਰਾਂ ਦੇ ਵਿੱਚ ਬਹੁਤ ਬੱਚਿਆਂ ਨੂੰ ਮਿਲੀਆਂ ਨੇ, ਜਿਹੜੇ ਹੋਣਹਾਰ ਬੱਚੇ ਸੀ, ਜਿਹੜੇ ਮੈਰਿਟ ਦੇ ਵਿੱਚ ਆਏ ਨੇ ਅਤੇ ਉਹਨਾਂ ਨੂੰ ਮਿਲੀਆਂ ਨੇ। ਕਣਕ ਜਿਹੜੀ ਹੈ ਹਰੇਕ ਗਰੀਬ ਨੂੰ ਮਿਲ ਰਹੀ ਹੈ। ਹਾਂ, ਕਈ ਪਿੰਡਾਂ ਦੇ ਵਿੱਚ ਕਿਤੇ ਕਿਤੇ ਪ੍ਰੋਬਲਮ ਆ ਰਹੀ ਹੈ ਕਿ ਕਣਕ ਸਾਨੂੰ ਨਹੀਂ ਮਿਲੀ। ਹਾਂ, ਉਹ ਦੁਬਾਰਾ ਸਿਸਟਮ ਸਾਰਾ ਡਿਵੈਲਪ ਹੋਇਆ ਜੀ, ਉਹਦੇ ਵਿੱਚ ਅਸੀਂ ਮੈਂ ਆਪਣੇ ਵਿਧਾਨ ਸਭਾ ਨਾਭਾ ਦੀ ਗੱਲ ਕਰਾਂ ਤਾਂ ਦਸ ਤਾਰੀਖ ਤੱਕ ਹਰ ਇੱਕ ਨੂੰ ਜਿਹੜੀ ਆ ਉਹਦਾ ਬਣਦਾ, ਗਰੀਬ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਕਣਕ ਮਿਲਦੀ ਸੀ, ਉਹ ਕਣਕ ਉਹਨਾਂ ਤੱਕ ਪਹੁੰਚਾਉਣ ਦਾ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਮਾਰਕਫੈਡ ਨੇ ਕਿ ਅਸੀਂ ਬਿਲਕੁਲ ਪਹੁੰਚਾ ਦਿਆਂਗੇ। ਅਤੇ ਇਸ ਤੋਂ ਇਲਾਵਾ ਜੇ ਮੈਂ ਨਾਭਾ ਸ਼ਹਿਰ ਦੀ ਗੱਲ ਕਰਾਂ, ਨਾਭਾ ਸ਼ਹਿਰ ਪਿਛਲੇ ਸਾਲ ਵੀ ਹਾਊਸ ਟੈਕਸ ਦੇ ਵਿੱਚ ਪੰਜਾਬ 'ਚ ਨੰਬਰ ਵਨ ਸੀਗਾ ਔਰ ਐਤਕੀ ਵੀ ਅਸੀਂ ਬਹੁਤ ਨੇੜੇ ਹਾਂ। ਅਤੇ ਨਾਭਾ ਜਿਹੜਾ ਜੀ ਡੰਪ ਮੁਕਤ ਹੋ ਗਿਆ, ਨਾਭਾ ਦੇ ਵਿੱਚ ਤੁਹਾਨੂੰ ਕਿਤੇ ਕੂੜਾ ਨਜ਼ਰ ਨਹੀਂ ਆਉਂਦਾ, ਪਰ ਹਾਲੇ ਵੀ ਬਹੁਤ ਹੋਰ ਮਿਹਨਤ ਦੀ ਲੋੜ ਹੈ। ਨਾਭੇ ਨੂੰ ਖੂਬਸੂਰਤ ਅਸੀਂ ਬਣਾਉਣਾ, ਨਾਭੇ ਨੂੰ ਸਮਾਰਟ ਸਿਟੀ ਬਣਾਉਣਾ। ਅਤੇ ਐਸ ਟੀ ਪੀ ਜਿਹੜਾ ਜੀ ਬਣ ਕੇ ਤਿਆਰ ਹੈ। ਨਾਭੇ ਦਾ ਪੂਰਾ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਟਰੀਟ ਹੋ ਕੇ ਸਾਫ਼ ਹੋ ਕੇ ਖੇਤੀ ਦੇ ਕੰਮ ਆਏਗਾ। ਔਰ ਅੰਮ੍ਰਿਤ ਯੋਜਨਾ ਤਹਿਤ ਜਿਹੜਾ ਦਰਿਆਵਾਂ ਦਾ ਪਾਣੀ ਹੈ ਜਿਹੜਾ ਭਾਖੜਾ ਦੇ ਜ਼ਰੀਏ ਆ ਰਿਹਾ, ਉਹ ਸਾਫ਼ ਹੋ ਕੇ ਤੇਤੀ ਕਰੋੜ ਦਾ ਪ੍ਰੋਜੈਕਟ ਹੈ ਜੀ। ਨਾਭਾ ਦੇ ਇੱਕ ਇੱਕ ਨਿਵਾਸੀ ਨੂੰ ਪੀਣ ਵਾਲਾ ਸ਼ੁੱਧ ਪਾਣੀ ਮਿਲੇਗਾ। ਐਜ਼ it is ਇਹ ਭਾਦਸੋਂ ਦੇ ਵਿੱਚ ਹੈ ਜੀ ਅੰਮ੍ਰਿਤ ਯੋਜਨਾ, ਉੱਥੇ ਬਾਈ ਕਰੋੜ ਦੀ ਹੈ। ਔਰ ਉੱਥੇ ਵੀ ਐਸ ਟੀ ਪੀ ਦਾ ਮੈਂ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਚਾਰ ਕਰੋੜ ਦਾ ਐਸ ਟੀ ਪੀ ਜਿਹੜਾ ਜਿਹਦਾ ਕੰਮ ਸ਼ੁਰੂ ਹੋਇਆ ਉਹਦਾ ਉਦਘਾਟਨ ਕੀਤਾ। ਤਿੰਨ ਕਰੋੜ ਦਾ ਸੀਵਰੇਜ ਨਾਭਾ ਦੇ ਵਿੱਚ ਅਸੀਂ ਪਾਇਆ। ਛਿਆਹਠ ਕਰੋੜ ਰੁਪਏ ਦਾ ਸੀਵਰੇਜ ਦਾ ਅਸੀਂ ਪੂਰਾ ਐਸਟੀਮੇਟ ਬਣਾ ਕੇ ਲੇਟੈਸਟ ਟੈਕਨੀਕ ਨਾਲ, ਤੀਹ ਸਾਲ ਦੀ ਐਡਵਾਂਸ ਟੈਕਨੀਕ ਨਾਲ ਉਹ ਆਲਰੇਡੀ ਡਿਪਾਰਟਮੈਂਟ ਕੋਲੇ ਸਬਮਿਟ ਕਰਾਤਾ ਤਾਂ ਕਿ ਨਾਭਾ ਜਿਹੜਾ ਉਹ ਪੂਰਾ ਉਹਦੇ ਵਿੱਚ ਸੀਵਰੇਜ ਪੈ ਪੈ ਜਾਵੇ, ਨਾਭੇ ਦੀਆਂ ਨਾਲੀਆਂ ਬੰਦ ਹੋ ਜਾਣ, ਸੜਕਾਂ ਚੌੜੀਆਂ ਹੋ ਜਾਣ, ਗਲੀਆਂ ਚੌੜੀਆਂ ਹੋ ਜਾਣ। ਜਿਹੜੇ ਅਨਪਲਾਨਡ ਟੈਲੀਫੋਨ ਦੇ ਪੁਰਾਣੇ ਖੰਭੇ ਖੜ੍ਹੇ ਆ, ਬਿਜਲੀ ਦੇ ਖੰਭੇ ਖੜ੍ਹੇ ਆ, ਬਿਜਲੀ ਦੀਆਂ ਤਾਰਾਂ ਜਾਂ ਕੋਈ ਇੰਟਰਨੈਟ ਦੀਆਂ ਤਾਰਾਂ ਬਿਨਾਂ ਪਰਮਿਸ਼ਨ ਤੋਂ, ਉਹ ਸਾਰੀਆਂ ਨੂੰ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਪੁਰਾਣੀਆਂ ਸੜਕਾਂ ਜਿਹੜੀਆਂ ਨੇ, ਕੈਂਟ ਰੋਡ ਤੁਸੀਂ ਦੇਖੋ ਜਦੋਂ ਸਰਕਾਰ ਬਣੀ ਆ ਬਹੁਤ ਬੁਰਾ ਹਾਲ ਸੀ, ਅਸੀਂ ਕੈਂਟ ਰੋਡ ਨਾਭਾ ਦੀ ਉਹ ਬਣਵਾਈ ਹੈ। ਔਰ ਜਿਹੜੀ ਹੁਣ ਮੰਡੀ ਗੋਬਿੰਦਗੜ੍ਹ ਤੋਂ ਭਵਾਨੀਗੜ੍ਹ ਰੋਡ ਜਿਹੜੀ ਵਾਇਆ ਭਾਦਸੋਂ ਨਾਭਾ ਨੂੰ ਨਿਕਲਦੀ ਹੈ, ਇਹਦਾ ਕੰਮ ਚੱਲ ਰਿਹਾ, ਛਿਆਲੀ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ ਜੀ। ਇਹ ਆਲਰੇਡੀ ਕਾਫੀ ਅੱਧੀ ਸੜਕ ਤਾਂ ਬਣ ਵੀ ਚੁੱਕੀ ਹੈ। ਅਤੇ ਪਿੰਡਾਂ ਦੇ ਵਿੱਚ ਅਸੀਂ ਮੈਂ ਲਿਸਟ ਕਢਾਈ ਹੈ ਸਾਰੇ ਜੀ। ਇੱਕ ਹੁੰਦਾ ਨਾ ਜੀ ਵਰਬਲੀ ਤੁਸੀਂ ਉੱਦਾਂ ਹੀ ਗੱਲ ਕਰਦੇ ਹੋ ਜੀ ਅਸੀਂ ਇੰਨੀਆਂ ਗ੍ਰਾਂਟਾਂ ਦਿੱਤੀਆਂ, ਮੈਂ ਪਿੰਡ ਵਾਈਜ਼ ਲਿਸਟ ਕਢਾਈ ਹੈ ਕਿ ਹੁਣ ਤੱਕ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚ ਕਿੰਨੀਆਂ ਗ੍ਰਾਂਟਾਂ ਕਿਸ ਕਿਸ ਪਿੰਡ ਨੂੰ ਦਿੱਤੀਆਂ ਨੇ ਜੀ, ਔਰ ਵਾਰਡ ਦੇ ਵਿੱਚ ਵੀ ਅਸੀਂ ਕਿਹੜੇ ਕਿਹੜੇ ਕੰਮ ਕਰਾਏ। ਉਹਦੇ ਅਸੀਂ ਪੈਂਫਲੇਟ ਵੀ ਛਪਾ ਕੇ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਅਸੀਂ ਪੈਂਫਲੇਟ ਬਣਾ ਕੇ ਵੀ ਡੋਰ ਡੋਰ ਜਿਹੜਾ ਕਰਕੇ ਹਰੇਕ ਘਰ ਨੂੰ ਇਹ ਦੱਸਾਂਗੇ ਜੀ।
ਅਕਾਲੀ ਆਗੂ ਮੱਖਣ ਸਿੰਘ ਲਾਲਕਾ ਲਗਾਤਾਰ ਕਰਪਸ਼ਨ ਦੇ ਮੁੱਦੇ ਤੇ, ਡਿਵੈਲਪਮੈਂਟ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਨੂੰ ਨਾਭਾ ਦੇ ਅੰਦਰ ਕਾਫੀ ਘੇਰਦੇ ਦਿਖਾਈ ਦਿੰਦੇ ਨੇ।
ਕਾਹਦੀ ਕਰਪਸ਼ਨ ਜੀ?
ਅਕਾਲੀ ਆਗੂ ਮੱਖਣ ਸਿੰਘ ਲਾਲਕਾ ਉਹ ਕਹਿੰਦੇ ਕਰਪਸ਼ਨ ਸਾਡੀ ਸਰਕਾਰ ਨਾਲੋਂ ਵੀ ਵੱਧ ਗਈ, ਕਹਿੰਦੇ ਰੇਟ ਵੱਧ ਗਏ ਤੇ ਉਹ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ ਬਿਲਕੁਲ ਵੀ।
ਪਹਿਲੀ ਗੱਲ ਤਾਂ ਇੱਕ ਚੀਜ਼ ਲਾਲਕਾ ਸਾਹਿਬ ਨੇ ਕਲੀਅਰ ਕਰਤੀ ਵੀ ਸਾਡੀ ਸਰਕਾਰ ਨਾਲ, ਇਹਦਾ ਮਤਲਬ ਅਕਾਲੀ ਦਲ 'ਚ ਕਰਪਸ਼ਨ ਚੱਲਦੀ ਸੀ ਅਤੇ ਹੁਣ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਵਧਾਉਣ ਦੀ ਕੋਈ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਇੱਕ ਗੱਲ ਹੈ ਜੀ, ਮੱਖਣ ਸਿੰਘ ਲਾਲਕਾ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਹੈ ਨਾ ਜੀ, ਉਦੋਂ ਆਮ ਆਦਮੀ ਪਾਰਟੀ ਸੀਗੇ। ਪਹਿਲਾਂ ਉਹ ਅਕਾਲੀ ਦਲ 'ਚ ਰਹੇ ਜੀ ਦੋ ਦਸ ਸਾਲ ਹਲਕਾ ਇੰਚਾਰਜ, ਫਿਰ ਉਹ ਕੈਪਟਨ ਸਾਹਿਬ ਦੀ ਪਾਰਟੀ ਬਣੀ ਉੱਥੇ ਚਲੇ ਗਏ, ਫਿਰ ਕਾਂਗਰਸ ਦੇ ਵਿੱਚ ਚਲੇ ਗਏ, ਫਿਰ ਆਮ ਆਦਮੀ ਪਾਰਟੀ 'ਚ ਆ ਗਏ, ਫਿਰ ਦੁਬਾਰਾ ਅਕਾਲੀ ਦਲ ਚਲੇ ਗਏ। ਅਤੇ ਸਿਆਣੇ ਨੇ ਜੀ, ਮੈਂ ਬੜੀ ਰਿਸਪੈਕਟ ਕਰਦਾ ਉਹਨਾਂ ਦੀ।
ਉਹਨਾਂ ਨੇ ਮੇਰੇ ਲਈ ਬਹੁਤ ਕੰਮ ਕੀਤਾ ਜੀ। ਮੈਂ ਜਦੋਂ ਇਲੈਕਸ਼ਨ ਲੜ ਰਿਹਾ ਸੀ ਵਿਧਾਨ ਸਭਾ ਦੀ ਤਾਂ ਬਹੁਤ ਕੰਮ, ਮੈਂ ਉਹਨਾਂ ਦਾ ਸਤਿਕਾਰ ਕਰਦਾ ਜੀ, ਪਰ ਮਜਬੂਰੀ ਹੁੰਦੀ ਹੈ ਲੀਡਰ ਦੀ, ਜਦੋਂ ਕਿਸੇ ਪਾਰਟੀ ਚਲੇ ਜਾਂਦਾ ਤਾਂ ਫਿਰ ਉਹਨੂੰ ਕੋਈ ਨਾ ਕੋਈ ਗੱਲ ਕੱਢਣੀ ਪੈਂਦੀ ਹੈ। ਜਿਹੜੀ ਕਰਪਸ਼ਨ ਦੀ ਗੱਲ ਹੈ ਜੀ, ਮੇਰੀ ਗੱਲ ਸੁਣੋ, ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਲਾਲਕਾ ਸਾਹਿਬ ਇੱਥੇ ਹਲਕਾ ਇੰਚਾਰਜ ਰਹੇ ਆ। ਦਸ ਸਾਲ ਦੇ ਵਿੱਚ ਨਾਭਾ ਦੇ ਵਿੱਚ ਨਾਭਾ ਸ਼ਹਿਰ ਦਾ ਉਦੋਂ ਦਾ ਹਾਲ ਜਾਂ ਧਰਮਸੋਤ ਹੋਰਾਂ ਦਾ ਜਿਹੜਾ ਦਸ ਸਾਲ ਦਾ ਸਮਾਂ ਉਹਦਾ ਹਾਲ ਅਤੇ ਹੁਣ ਦਾ ਨਾਭੇ ਦੀ ਜਿਹੜੀ ਹੈ ਲੁੱਕ ਹੈ ਜਾਂ ਨਾਭੇ ਦਾ ਜਿਹੜਾ ਜਿਹੜੀ ਹੁਣ ਦੀ ਕੰਡੀਸ਼ਨ ਆ ਉਹਦੇ ਬਾਰੇ ਤੁਸੀਂ ਲੋਕਾਂ ਤੋਂ ਪੁੱਛ ਸਕਦੇ ਹੋ, ਸਰਵੇ ਕਰਕੇ ਪੁੱਛ ਸਕਦੇ ਹੋ। ਔਰ ਜਿਹੜੀ ਕਰਪਸ਼ਨ ਦੀ ਗੱਲ ਕਰ ਰਹੇ ਜੀ, ਕਰਪਸ਼ਨ ਕਹਿਣਾ ਸੌਖਾ ਹੈ ਜੀ ਕਿ ਕਰਪਸ਼ਨ, ਮੈਂ ਕਹਿੰਦਾ ਜੀ ਜੇ ਤੁਹਾਡੇ ਕੋਲ ਐਵੀਡੈਂਸ ਹੈ, ਕੋਈ ਸਬੂਤ ਹੈ, ਤੁਸੀਂ ਲਿਆਓ ਔਰ ਆਪਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਸਾਡੇ ਮੁੱਖ ਮੰਤਰੀ Bhagwant Mann ਸਾਹਿਬ ਵੀ ਕਹਿੰਦੇ ਆ ਇਹ ਗੱਲ, ਅਸੀਂ ਵੀ ਕਹਿੰਦੇ ਹਾਂ ਜੀ, ਔਰ ਅਫਸਰਾਂ ਤੱਕ ਵੀ ਇਹ ਗੱਲ ਹੈ ਕਿ ਅਗਰ ਤੁਸੀਂ ਕੋਈ ਕਿਤੇ ਵੀ ਕੋਈ ਗੜਬੜੀ ਕਰੋਗੇ ਤਾਂ ਤੁਹਾਡੇ 'ਤੇ ਸਖਤ ਕਾਰਵਾਈ ਹੋਊਗੀ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਬਤੌਰ ਐਮ ਐਲ ਏ ਤੁਹਾਡੇ ਕੋਲੇ ਬੈਠਾ, ਮੈਂ ਕਿਰਾਏ ਦੇ ਮਕਾਨ 'ਚ ਰਹਿੰਦਾ ਜੀ। ਆਪਣੀ ਜਿਹੜੀ ਤਨਖਾਹ ਆਉਂਦੀ ਹੈ ਉਹ ਅਸੀਂ ਲੋੜਵੰਦਾਂ 'ਤੇ ਇਸਤੇਮਾਲ ਕਰਦੇ ਹਾਂ, ਉਹਨਾਂ ਨੂੰ ਦਿੰਦੇ ਹਾਂ ਜੀ, ਠੀਕ ਹੈ ਜੀ। ਇਹ ਮੇਰੇ ਆਪਣਾ ਧਿਆਨ ਹੈ, ਕਿਸੇ ਨੇ ਮੈਨੂੰ ਮੈਂ ਇਹਦੇ ਇਹਦਾ ਕਹਾਂ ਕਿ ਮੈਨੂੰ ਕ੍ਰੈਡਿਟ ਦਿਓ ਕਿ ਜੀ ਮੈਂ ਬੜਾ ਕੰਮ ਕਰਿਆ, ਨਹੀਂ, ਮੇਰੀ ਆਪਣੀ ਅਵਸਥਾ, ਮੈਂ ਆਪਣੇ ਤਰੀਕੇ ਨਾਲ ਆਪਣਾ ਜ਼ਿੰਦਗੀ ਜੀ ਰਿਹਾ ਔਰ ਜਿਹੜਾ ਮੈਨੂੰ ਮਿਲਦਾ ਮੈਂ ਉਹ ਤਿਲ ਫੁੱਲ ਜੋ ਵੀ ਹੈ ਮੈਂ ਉਹ ਕਰ ਰਿਹਾ। ਲਾਲਕਾ ਸਾਹਿਬ ਦਸ ਸਾਲ ਹਲਕਾ ਇੰਚਾਰਜ ਰਹੇ ਆ ਜੀ, ਉਹਨਾਂ ਕੋਲੇ ਪੂਡਾ 'ਚ ਕੋਠੀ ਹੈ ਜੀ ਕਰੋੜਾਂ ਰੁਪਏ ਦੀ, ਠੀਕ ਹੈ ਨਾ ਜੀ। ਉਹਨਾਂ ਕੋਲੇ ਜਿੱਥੇ ਰਹਿੰਦੇ ਨੇ ਉੱਥੇ ਵੀ ਕੋਠੀ ਹੈ ਜੀ। ਅਤੇ ਸਰਕਾਰ ਦੇ ਵਿੱਚ ਉਹਨਾਂ ਕੋਲੇ ਤਾਂ ਕੋਈ ਅਹੁਦਾ ਨਹੀਂ ਸੀਗਾ, ਸਿਰਫ ਹਲਕਾ ਇੰਚਾਰਜ ਸੀਗੇ ਜੀ। ਉਹ ਕਿਵੇਂ ਬਣ ਗਿਆ ਜੀ? ਅਸੀਂ ਮੈਨੂੰ ਦੋ ਸਾਲ ਹੋ ਗਏ ਐਮ ਐਲ ਏ ਬਣਿਆ ਨੂੰ, ਮੈਂ ਹਾਲੇ ਵੀ ਕਿਰਾਏ 'ਤੇ ਹਾਂ, ਪਰ ਅੱਜ ਤੋਂ ਪੰਜ ਸਾਲ ਬਾਅਦ ਜਦੋਂ ਅਗਲੀ ਇਲੈਕਸ਼ਨ ਆਊਗੀ ਉਦੋਂ ਵੀ ਕਿਰਾਏ 'ਤੇ ਹੋਵਾਂਗੇ ਜੀ, ਠੀਕ ਹੈ ਜੀ। ਅਤੇ ਘਰ ਹਰੇਕ ਦਾ ਸੁਪਨਾ ਹੁੰਦਾ, ਸੱਚੇ ਪਾਤਸ਼ਾਹ ਕਿਰਪਾ ਕਰੇਗਾ ਜਦੋਂ ਤਾਂ ਘਰ ਵੀ ਜਿੰਨਾ ਕੁ ਲੋੜ ਚਾਹੀਦੀ ਹੈ, ਜਿੰਨਾ ਕੁ ਘਰ ਹੋਣਾ ਚਾਹੀਦਾ ਉਹ ਵੀ ਜ਼ਰੂਰ ਬਣਾਵਾਂਗੇ ਜੀ। ਪਰ ਕਹਿਣ ਦਾ ਭਾਵ ਇਹ ਹੈ ਕਿ ਲਾਲਕਾ ਸਾਹਿਬ ਜਿਹੜੀ ਕਰਪਸ਼ਨ ਦੀ ਗੱਲ ਕਰ ਰਹੇ ਆ, ਇਹ ਨਿਰਾਧਾਰ ਇੱਕ ਬਿਆਨ ਹੈ ਜੀ, ਇਹ 'ਚ ਕੱਢਣ ਪਾਉਣ ਨੂੰ ਕੱਖ ਨਹੀਂ। ਔਰ ਫਿਰ ਮੈਂ ਇੱਕ ਗੱਲ ਕਹਿ ਰਿਹਾ ਕਿ ਲਾਲਕਾ ਸਾਹਿਬ ਮੇਰੇ ਲਈ ਬਹੁਤ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ। ਹਾਂ, ਉਹ ਆਪਣੀ ਪਾਰਟੀ ਲਈ ਕੰਮ ਕਰਨ ਜੀ, ਆਪਣੀ ਪਾਰਟੀ ਲਈ ਦਿਨ ਰਾਤ ਕੰਮ ਕਰੋ, ਤੁਸੀਂ ਆਪਣਾ ਵਿਜ਼ਨ ਰੱਖੋ, ਜੋ ਤੁਸੀਂ ਪਹਿਲਾਂ ਕੀਤਾ, ਜੋ ਅੱਗੇ ਕਰਨਾ ਚਾਹੋ ਤੁਸੀਂ ਦੱਸੋ। ਅਸੀਂ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਅਸੀਂ ਜਿਹੜੀ ਕਾਰਜਕਾਰੀ ਹੈ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਲੋਕਤੰਤਰ 'ਚ ਲੋਕ ਵੱਡੇ ਆ, ਇਹ ਲੋਕਾਂ ਨੇ ਫੈਸਲਾ ਕਰਨਾ ਕਿ ਸੁਖਬੀਰ ਬਾਦਲ ਸਾਹਿਬ ਜਿਨ੍ਹਾਂ ਨੂੰ ਪੰਜ ਵਾਰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਜਿਨ੍ਹਾਂ ਦੇ ਫਾਦਰ ਸਾਹਿਬ ਨੂੰ, ਅਤੇ ਉਹ ਅਗਰ ਲੋਕਾਂ ਦੇ ਦਿਲਾਂ 'ਚ ਹਲੇ ਤੱਕ ਵੀ ਜਗ੍ਹਾ ਨਹੀਂ ਬਣਾ ਸਕੇ, ਉਹਨਾਂ ਨੂੰ ਸਟਰਗਲ ਕਰਨੀ ਪੈ ਰਹੀ ਹੈ, ਤਾਂ ਕਿੱਥੇ ਕਮੀ ਪੇਸ਼ੀ ਹੈ। ਆਮ ਆਦਮੀ ਪਾਰਟੀ ਦੋ ਸਾਲਾਂ ਦੇ ਕਾਰਜਕਾਲ ਦੇ ਬਿਹਾਫ 'ਤੇ ਅਗਰ ਅੱਜ ਵੱਡੇ ਵੱਡੇ ਲੀਡਰ, ਜਿਵੇਂ ਗੋਲਡੀ ਹੋਰਾਂ ਦੀ ਗੱਲ ਕੀਤੀ ਹੈ ਧੂਰੀ ਤੋਂ, ਵੱਡੇ ਵੱਡੇ ਲੀਡਰ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ, ਕਾਂਗਰਸ ਦੇ ਇੱਕ ਮੌਜੂਦਾ ਐਮ ਐਲ ਏ ਜਿਹੜੇ ਆ ਹੁਸ਼ਿਆਰਪੁਰ ਤੋਂ ਵੀ ਸ਼ਾਮਲ ਹੋਏ ਆ, ਤਾਂ ਇਹਦਾ ਮਤਲਬ ਕੋਈ ਨਾ ਕੋਈ ਤਾਂ ਆਮ ਪਾਰਟੀ ਦੀ ਚੜ੍ਹਤ ਹੈ ਨਾ ਜੀ। ਸੋ ਇਸ ਗੱਲ ਨੂੰ ਮੰਨ ਲੈਣਾ ਜ਼ਰੂਰੀ ਹੈ। ਆਪਣਾ ਕਰਮ ਕਰੋ, ਆਪਣਾ ਕਰਮ ਕਰੋ, ਆਪਣੇ ਕੰਮ 'ਤੇ ਕੰਸਨਟਰੇਟ ਕਰੋ ਔਰ ਕਿਸੇ ਨੂੰ ਭੰਡਣ ਦੀ ਬਜਾਏ ਇਹ ਜਿਹੜੀ ਨੈਗੇਟਿਵਿਟੀ ਵਾਲੀ ਪੋਲੀਟਿਕਸ ਹੈ ਨਾ ਜੀ, ਇਹ ਲੋਕ ਹੁਣ ਸਿਆਣੇ ਨੇ। ਉਹਦਾ ਕਾਰਨ ਕੀ ਹੈ? ਸੋਸ਼ਲ ਮੀਡੀਆ 'ਤੇ ਹਰ ਇੱਕ ਗੱਲ ਜਿਹੜੀ ਹੈ ਉਹ ਜਿਹੜੀ ਹੈ ਉਹ ਉਹ ਘੁੰਮਦੀ ਹੈ, ਹਰ ਇੱਕ ਨੂੰ ਪਤਾ ਕਿ ਕੌਣ ਕੀ ਕਰਦਾ ਜੀ, ਹਰ ਬੰਦੇ ਨੂੰ ਪਤਾ ਜੀ।
ਮਾਨ ਸਾਹਿਬ, ਇੱਕ ਪਿਛਲੇ ਦਿਨੀ ਬਿਕਰਮ ਮਜੀਠੀਆ ਦਾ ਵੀ ਬਿਆਨ ਆ, ਭਾਜਪਾ ਦੇ ਇੱਕ ਆਗੂ ਨੇ ਵੀ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਟੁੱਟ ਜਾਣੀ ਹੈ ਜਾਂ ਫਿਰ ਮੁੱਖ ਮੰਤਰੀ ਹੈ ਜਿਹੜਾ ਚੇਂਜ ਹੋ ਜਾਣਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਜੀ, ਅਸੀਂ ਬਾਨਵੇਂ ਐਮ ਐਲ ਏ, ਚਲੋ ਇੱਕ ਗਿਆ ਅਤੇ ਇੱਕ ਹਾਂ ਆ ਗਏ ਕਾਂਗਰਸ ਦੇ ਵਿੱਚੋਂ, ਅਤੇ ਬਾਨਵੇਂ ਐਮ ਐਲ ਏ ਦੀ ਇੱਕ ਪ੍ਰਚੰਡ ਬਹੁਮਤ ਦੀ ਸਰਕਾਰ ਕਿਵੇਂ ਟੁੱਟ ਸਕਦੀ, ਮੈਨੂੰ ਦੱਸੋ ਤੁਸੀਂ ਜੀ, ਕੋਈ ਪੋਸੀਬਿਲਿਟੀ ਹੈ ਜੀ?
ਜੀ ਜੀ।
ਇਹ ਸਿਰਫ ਇੱਕ ਬਿਆਨਬਾਜ਼ੀ ਹੈ ਜੀ। ਔਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਸੜਕਾਂ ਦੇ ਉੱਪਰ ਤੁਸੀਂ ਦੇਖਿਆ ਜੀ ਮੋਬਾਈਲ ਪੈਟਰੋਲਿੰਗ ਗੱਡੀਆਂ ਜਿਹੜੀਆਂ ਨੇ ਜੀ, ਅੱਜ ਤੱਕ ਕਦੇ ਮੈਂ ਤਾਂ ਕੈਨੇਡਾ 'ਚ ਵੀ ਨਹੀਂ ਦੇਖੀਆਂ ਜੀ ਇੱਦਾਂ ਜਿਹੜੀਆਂ ਗੱਡੀਆਂ ਇੱਥੇ ਪੰਜਾਬ ਦੇ ਵਿੱਚ ਹਰ ਦਸ ਕਿਲੋ ਪੰਦਰਾਂ ਕਿਲੋਮੀਟਰ ਦੇ ਬਾਅਦ ਖੜ੍ਹੀਆਂ ਨੇ, ਜਿਹਦੇ ਵਿੱਚ ਪੂਰਾ ਦਸ ਮਿੰਟ ਦੇ ਵਿੱਚ ਕੋਈ ਘਟਨਾ ਵਾਪਰ ਜੇ ਤਾਂ ਉੱਥੇ ਗੱਡੀਆਂ ਪਹੁੰਚ ਜਾਂਦੀਆਂ ਜੀ। ਆਮ ਆਦਮੀ ਕਲੀਨਿਕ ਜਿਹੜੇ ਆ ਪੰਜਾਬ ਦੇ ਵਿੱਚ ਅੱਠ ਸੌ ਤੋਂ ਉੱਪਰ ਇਸ ਵਕਤ ਬੜੀ ਸਫਲਤਾਪੂਰਵਕ ਕੰਮ ਕਰ ਰਹੇ ਆ। ਔਰ ਜਿਹੜੇ ਇਹ ਕਲੀਨਿਕ ਹੈ ਜੀ, ਇਹ ਆਮ ਆਦਮੀ ਪਾਰਟੀ ਨੇ ਕੋਈ ਪੁਰਾਣੀਆਂ ਬਿਲਡਿੰਗਾਂ ਖੰਡਰ ਸੀ ਉਹਨਾਂ ਨੂੰ ਠੀਕ ਕਰਕੇ, ਜਾਂ ਕੋਈ ਪੁਰਾਣਾ ਸਿਸਟਮ ਜਿਹੜਾ ਮੈਡੀਕਲ ਦਾ ਸੀ ਉਹ ਖੰਡਰ ਪਿਆ ਸੀ ਉਹਨੂੰ ਠੀਕ ਕਰਕੇ ਉਹ ਬਣਾਈਆਂ ਨੇ। ਜਿੱਥੇ ਕੋਈ ਕੋਈ ਮਾੜਾ ਮੋਟਾ ਪੈਸਾ ਲੱਗਣ ਵਾਲਾ ਸੀ ਪੈਸਾ ਲਾਇਆ, ਜਿੱਥੇ ਨਵੇਂ ਸਿਰੋਂ ਬਣਾਉਣ ਦੀ ਲੋੜ ਪਈ ਨਵੇਂ ਸਿਰੋਂ ਵੀ ਬਣਾਇਆ ਜੀ। ਔਰ ਇਸ ਤੋਂ ਇਲਾਵਾ ਜਿਹੜਾ ਐਜੂਕੇਸ਼ਨ ਸੈਕਟਰ ਦੇ ਵਿੱਚ ਐਮੀਨੈਂਸ ਸਕੂਲਾਂ ਦਾ ਕਨਸੈਪਟ ਹੈ ਜੀ, ਮੇਰਾ ਖਿਆਲ ਹੈ ਪੰਜਾਬ ਦਾ ਕੋਈ ਵੀ ਇਹੋ ਜਿਹਾ ਸਕੂਲ ਨਹੀਂ ਜਿੱਥੇ ਗ੍ਰਾਂਟ ਨਾ ਗਈ ਹੋਵੇ। ਤੁਸੀਂ ਰਿਕਾਰਡ ਕਢਾ ਕੇ ਦੇਖ ਲਓ ਜੀ, ਤੁਸੀਂ ਰਿਕਾਰਡ ਕਢਾਓ, ਆਰ ਟੀ ਏ ਲਾ ਲਓ ਜਾਂ ਪੁੱਛ ਲਓ ਪਿੰਡ ਦੇ ਲੋਕਾਂ ਨੂੰ ਵੀ ਤੁਹਾਡੇ ਸਕੂਲ 'ਚ ਕਿੰਨੇ ਪੈਸੇ ਆਏ ਨੇ। ਹਰੇਕ ਸਕੂਲ ਦੇ ਵਿੱਚ ਲਾਇਬ੍ਰੇਰੀ ਵਾਸਤੇ ਪੈਸੇ, ਹਰੇਕ ਸਕੂਲ ਦੀ ਅਗਰ ਚਾਰ ਦੀਵਾਰੀ ਕੋਈ ਠੀਕ ਨਹੀਂ ਹੈ ਉਹਦੇ ਵਾਸਤੇ ਪੈਸੇ, ਹਰੇਕ ਸਕੂਲ ਦਾ ਚੰਗਾ ਗੇਟ ਜਿਹੜਾ ਐਮੀਨੈਂਸ ਸਕੂਲਾਂ ਦੇ ਬਾਹਰ ਸਿਕਿਉਰਿਟੀ ਗਾਰਡ, ਐਮੀਨੈਂਸ ਸਕੂਲਾਂ ਲਈ ਬੱਚਿਆਂ ਨੂੰ ਲਿਆਉਣ ਵਾਸਤੇ ਗੱਡੀਆਂ, ਠੀਕ ਹੈ ਜੀ, ਪ੍ਰਾਈਵੇਟ ਉਹ ਸਰਕਾਰ ਨੇ ਉਹ ਜਿਹੜਾ ਇੱਕ ਸਿਸਟਮ ਬਣਾਇਆ ਕਿ ਬੱਚਿਆਂ ਨੂੰ ਆਉਣ ਜਾਣ ਦੀ ਕੋਈ ਪ੍ਰੋਬਲਮ ਨਾ ਹੋਵੇ। ਸੋ ਇਹ ਇਹ ਡਿਵੈਲਪਮੈਂਟ ਜਿਹੜੀ ਹੈ ਸਾਰੀ ਜੀ, ਇਹ ਇਹ ਪਹਿਲਾਂ ਤਾਂ ਕਦੇ ਦੇਖੀ ਨਹੀਂ ਪੰਜਾਬ ਦੇ ਵਿੱਚ, ਇਹ ਦੋ ਸਾਲਾਂ ਦੇ ਵਿੱਚ ਹੀ ਨਜ਼ਰ ਆਈ ਹੈ।
ਲਾਸਟ ਦੇ ਵਿੱਚ ਨਾਭਾ ਦੇ ਲੋਕਾਂ ਨੂੰ, ਲੋਕ ਸਭਾ ਦੀਆਂ ਚੋਣਾਂ ਨੇ, ਨਾਭਾ ਹਲਕੇ ਦੇ ਲੋਕਾਂ ਨੂੰ ਕੀ ਕਹੋਗੇ?
ਦੇਖੋ, ਨਾਭੇ ਦੇ ਵਿਧਾਨ ਸਭਾ ਨਾਭਾ ਹਲਕੇ ਦੇ ਜਿੰਨੇ ਸਤਿਕਾਰਯੋਗ ਵੋਟਰ ਨੇ, ਸਪੋਰਟਰ ਨੇ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਹੀ ਅਥਾਹ ਪਿਆਰ ਦਿੱਤਾ ਜੀ ਔਰ ਨਾਭਾ ਦੇ ਵਿੱਚ ਇੱਕ ਹਿਸਟਰੀ ਕ੍ਰੀਏਟ ਕੀਤੀ ਹੈ ਕਿ ਨਾ ਕਦੇ ਕਿਸੇ ਐਮ ਐਲ ਏ ਨੂੰ ਵੋਟ ਪਈ ਔਰ ਨਾ ਜਿੱਤ ਦਾ ਐਡਾ ਮਾਰਜਨ ਰਿਹਾ ਜੀ। ਅਤੇ ਮੈਂ ਬੇਨਤੀ ਕਰੂੰਗਾ ਕਿ ਦੋ ਸਾਲ ਦੀ ਕਾਰਜਕਾਰੀ ਦੇ ਵਿੱਚ ਅਸੀਂ ਜਿੰਨੀ ਨਾਭਾ ਦੀ ਵਾਰਡ ਵਾਈਜ਼ ਕੰਮ ਹੈ, ਅਸੀਂ ਉਹਦੇ ਪੈਂਫਲੇਟ ਤਿਆਰ ਕਰ ਰਹੇ ਹਾਂ। ਮੈਂ ਘਰ ਘਰ ਦੇ ਵਿੱਚ ਜਿਹੜੇ ਸਾਡੇ ਐਮ ਸੀ ਸਾਹਿਬਾਨ ਨੇ ਉਹਨਾਂ ਦੀ ਫੋਟੋ ਲਾ ਕੇ, ਜਾਂ ਜਿੱਥੇ ਸਾਡੇ ਐਮ ਸੀ ਨਹੀਂ ਹੈਗੇ, ਜਿੱਥੇ ਸਾਡੇ ਵਲੰਟੀਅਰ ਸਾਹਿਬਾਨ ਨੇ ਉਹਨਾਂ ਦੀ ਫੋਟੋ ਲਾ ਕੇ ਅਸੀਂ ਘਰ ਘਰ ਪਹੁੰਚਾਵਾਂਗੇ। ਭਾਦਸੋਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਅਸੀਂ ਉਹ ਦੱਸਾਂਗੇ ਜੀ ਕਿ ਆਹ ਦੋ ਸਾਲ ਦੇ ਵਿੱਚ ਅਸੀਂ ਆਹ ਕੰਮ ਕੀਤਾ ਜੀ। ਪਰ ਮੈਨੂੰ ਉਮੀਦ ਆ, ਮੇਰਾ ਹੁਣ ਤੱਕ ਦਾ ਜਿਹੜਾ ਐਕਸਪੀਰੀਅੰਸ ਕਹਿ ਰਿਹਾ, ਜਿੰਨਾ ਮੈਂ ਵਿਚਰ ਰਿਹਾ, ਕਿ ਲੋਕ ਵਾਕਈ ਇਸ ਗੱਲ ਤੋਂ ਖੁਸ਼ ਨੇ ਕਿ ਆਮ ਪਾਰਟੀ ਜਦੋਂ ਦੀ ਆਈ ਹੈ ਲੋਕਾਂ ਨੇ ਕੰਮ ਕੀਤੇ ਹੈ ਜੀ। ਪਰ ਕੁਛ ਕੁ ਸੋਸ਼ਲ ਮੀਡੀਆ 'ਤੇ ਹਰੇਕ ਮੈਂ ਚੈਨਲ ਨੂੰ ਨਹੀਂ ਕਹਾਂਗਾ, ਬਹੁਤ ਅੱਛੇ ਚੈਨਲ ਕੰਮ ਵੀ ਕਰ ਰਹੇ ਆ ਗਰਾਊਂਡ ਲੈਵਲ 'ਤੇ ਰਿਪੋਰਟ, ਪਰ ਕੁਛ ਕੁ ਸੋਸ਼ਲ ਮੀਡੀਆ 'ਤੇ ਕੁਛ ਐਸੀ ਦੁਕਾਨਦਾਰੀ ਟਾਈਪ ਜਿਹਾ ਕੰਮ ਬਣ ਗਿਆ ਕਿ ਦਸਾਂ ਨੂੰ ਪੁੱਛਦੇ ਆ ਜੀ ਕਿ ਜੀ ਆਮ ਪਾਰਟੀ ਰਿਪੋਰਟ ਕਾਰਡ ਕੀ, ਅੱਠ ਕਹਿੰਦੇ ਨੇ ਜੀ ਬਹੁਤ ਕਮਾਲ, ਦੋ ਕਹਿੰਦੇ ਨੇ ਜੀ ਨਹੀਂ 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 ਠੀਕ ਨਹੀਂ ਜੀ, ਨਹੀਂ ਜੀ ਇਹਨਾਂ ਨੇ ਕੁਛ ਨਹੀਂ ਕੀਤਾ। ਉਹ ਅੱਠ ਛੱਡ ਕੇ ਉਹ ਦੋ ਹੀ ਦਿਖਾਉਂਦੇ ਜੀ, ਠੀਕ ਹੈ ਜੀ। ਉਹ ਆਪ ਦਾ ਇੱਕ ਸਿਸਟਮ ਮੇਨਟੇਨ ਕਰਨ ਵਾਸਤੇ ਕਿ ਸਾ ਵੀ ਸਾਡਾ ਵੀ ਕੁਛ ਬਣ ਜਾਵੇ। ਸੋ ਇਸ ਤਰ੍ਹਾਂ ਦੀ ਨੈਗੇਟਿਵਿਟੀ ਜਿਹੜੀ ਹੈ ਨਾ ਜੀ, ਉਹ ਨਹੀਂ ਕਰਨੀ ਚਾਹੀਦੀ। ਲੋਕਾਂ ਕੋਲ ਜਾਓ, ਲੋਕਾਂ ਨੂੰ ਪੁੱਛੋ ਕਿ ਜੀ ਆਹ ਜਿਹੜੀ ਸੜਕ ਬਣੀ ਹੈ ਭਾਈ, ਇਹ ਦੱਸੋ ਠੀਕ ਬਣੀ ਹੈ? ਇਹ ਜਿਹੜੀ ਤੁਹਾਡੀ ਡਿਵੈਲਪਮੈਂਟ, ਜਿਹੜਾ ਖੇਤਾਂ ਤੱਕ ਪਾਣੀ ਆ ਰਿਹਾ, ਪਹਿਲਾਂ ਕਦੇ ਆਇਆ ਜੀ ਪਾਣੀ? ਜਿਹੜੇ ਸਕੂਲਾਂ ਦੇ ਵਿੱਚ ਤੁਹਾਨੂੰ ਫੰਡ ਆ ਰਹੇ ਨੇ, ਕਦੇ ਪਹਿਲਾਂ ਤੁਹਾਡੇ ਕੋਲ ਆਏ ਨੇ? ਔਰ ਤੁਸੀਂ ਦੇਖੋਗੇ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਬਿਨਾਂ ਪੱਖਪਾਤ ਤੋਂ, ਚਾਹੇ ਉਹ ਆਮ ਆਦਮੀ ਪਾਰਟੀ ਦਾ ਤਾਂ ਕੋਈ ਸਰਪੰਚ ਹੈ ਹੀ ਨਹੀਂ ਜੀ, ਬਹੁਤ ਪੰਜ ਸੱਤ ਕੁ ਸੀਗੇ, ਚਾਹੇ ਉਹ ਅਕਾਲੀ ਦਲ ਦੇ ਸਰਪੰਚ ਨੇ, ਚਾਹੇ ਕਾਂਗਰਸ ਦੇ ਬਹੁਤਾਤ ਸੀ ਕਿਉਂਕਿ ਕਾਂਗਰਸ ਦੀ ਸਰਕਾਰ ਸੀ, ਉਹ ਸਾਰੇ ਸਰਪੰਚ ਸਾਹਿਬਾਨ ਅਸੀਂ ਬਿਨਾਂ ਪੱਖਪਾਤ ਤੋਂ ਹਰੇਕ ਪਿੰਡ ਨੂੰ, ਹਰੇਕ ਵਾਰਡ ਦੇ ਵਿੱਚ, ਚਾਹੇ ਉਹ ਨਾਭਾ ਚਾਹੇ ਪਾਸੋਂ, ਕੰਮ ਅਸੀਂ ਕਰਾਏ ਨੇ। ਸੋ ਮੈਂ ਸਾਰੇ ਨਾਭਾ ਦੇ ਜਿੰਨੇ ਵੋਟਰ ਸਪੋਰਟਰ ਨੇ, ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਡਟ ਕੇ ਸਾਥ ਦਿਓ। ਤਿੰਨ ਸਾਲ ਦਾ ਸਮਾਂ ਹੋਰ ਪਿਆ, ਤਿੰਨ ਸਾਲ ਦੇ ਵਿੱਚ ਜਿਹੜੇ ਬਾਕੀ ਕੰਮ ਨੇ, ਚਾਹੇ ਉਹ ਗਰੀਬਾਂ ਨੂੰ ਕੱਚੇ ਘਰਾਂ ਦੇ ਪੈਸੇ ਦੇ ਕੇ ਕੱਚ ਪੱਕੇ ਘਰ ਬਣਾਉਣ ਦੀ ਗੱਲ ਹੈ, ਚਾਹੇ ਉਹ ਜਿਹੜਾ ਮਨਰੇਗਾ ਦਾ ਜਿਹੜਾ ਮਿਸਮੈਨੇਜ ਹੋਇਆ ਹੈ, ਅਸੀਂ ਹਰੇਕ ਪਿੰਡ ਨੂੰ ਸੌ ਸੌ ਦਿਨ ਦਾ ਕੰਮ ਦੇਣਾ ਜੀ, ਅਸੀਂ ਉਹਦੀ ਮੋਨੀਟਰਿੰਗ ਸ਼ੁਰੂ ਕਰਤੀ ਹੈ ਜੀ। ਅਤੇ ਚਾਹੇ ਜਿਹੜੇ ਕੋਈ ਜੋਬ ਕਾਰਡ ਬਣਨ ਵਾਲੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਕੋਈ ਨੌਕਰੀ ਦੀ ਪ੍ਰੋਬਲਮ ਆ, ਜਿਵੇਂ ਨੰਬਰ ਘੱਟ ਨੇ ਜਾਂ ਘੱਟ ਪੜ੍ਹੇ ਹੋਏ ਨੇ, ਮੈਂ ਤਾਂ ਕਹਿੰਦਾ ਕਿ ਆਓ ਤੁਸੀਂ, ਇੱਥੇ ਹੱਬ ਹੈ ਜੀ ਨਾਭਾ, ਇੱਥੇ ਇੰਡਸਟਰੀ ਬਹੁਤ ਹੈ। ਇੰਡਸਟਰੀ ਦੇ ਵਿੱਚ ਦਸ ਬਾਰਾਂ ਹਜ਼ਾਰ ਰੁਪਏ ਦੀ ਜਿਹੜੀ ਸ ਜੋਬ ਤੁਹਾਨੂੰ ਮਿਲਦੀ ਹੈ, ਜਦੋਂ ਤੁਸੀਂ ਐਕਸਪੀਰੀਅੰਸ ਹੋ ਜਾਊਗਾ ਤੁਹਾਡਾ, ਤੁਹਾਡੀ ਜੋਬ ਦੇ ਪੈਸੇ ਹੋਰ ਵੀ ਵੱਧ ਜਾਣਗੇ, ਤਾਂ ਤੁਸੀਂ ਉਹਦੇ ਲਈ ਵੀ ਮੇਰੇ ਦਫ਼ਤਰ ਅਪਰੋਚ ਕਰ ਸਕਦੇ ਹੋ। ਇਹ ਸਾਰੇ ਕੰਮ ਕਾਰ ਜਿਹੜੇ ਨੇ ਜੀ, ਇਹ ਇੱਕ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ ਕਿ ਨਾਭਾ ਵਿਧਾਨ ਸਭਾ ਦੇ ਵਿੱਚ ਇਹ ਕੰਮ ਹੋ ਰਹੇ ਹੈ ਔਰ ਬਹੁਤ ਹੀ ਇਮਾਨਦਾਰੀ ਨਾਲ, ਬੜੀ ਸ਼ਿੱਦਤ ਦੇ ਨਾਲ। ਮੇਰਾ ਜਿਹੜਾ ਐਮ ਐਲ ਏ ਆਫਿਸ ਹੈ ਜੀ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ, ਹੁਣ ਇਲੈਕਸ਼ਨ ਦਾ ਟਾਈਮ ਆ ਗਿਆ ਜੀ, ਸਵੇਰੇ ਦਸ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਸੰਗਤ ਦੀ ਸੇਵਾ 'ਚ ਹਾਜ਼ਰ ਹੈ। ਮੇਰਾ ਘਰ ਜਿਹੜਾ ਜੀ, ਉਹ ਹਮੇਸ਼ਾ ਉਹਦੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਨੇ ਔਰ ਇੱਥੇ ਫੁੱਲ ਟਾਈਮ ਦਿੰਦੇ ਹਾਂ ਜੀ। ਮੈਂ ਆਪ ਬਹਿੰਦਾ, ਤੁਸੀਂ ਮੇਰੇ ਦਫ਼ਤਰ 'ਚ ਆਇਓ, ਤੁਸੀਂ ਦੇਖੋ ਮੈਂ ਹਰੇਕ ਜਿਹੜੀ ਵੀ ਸ਼ਿਕਾਇਤ ਆ, ਚਾਹੇ ਉਹ ਛੋਟੀ ਹੈ, ਵੱਡੀ ਹੈ, ਕਿਹੜੇ ਪਿੰਡ ਤੋਂ, ਕਿਹੜੇ ਵਾਰਡ ਤੋਂ, ਉਹ ਅਸੀਂ ਰਿਕਾਰਡ ਚੜ੍ਹਾਉਂਦੇ ਹਾਂ ਰਜਿਸਟਰ ਦੇ ਵਿੱਚ, ਫਿਰ ਅਸੀਂ ਕੰਪਿਊਟਰ 'ਤੇ ਚੜ੍ਹਾਉਂਦੇ ਹਾਂ, ਫਿਰ ਉਹਦੀ ਮੋਨੀਟਰਿੰਗ ਕਰਕੇ ਉਹਦਾ ਕੰਮ ਦਾ ਹੱਲ ਕਰਦੇ ਹਾਂ ਜੀ। ਅਗਰ ਆਪਾਂ ਇਕੱਲਾ ਪੁੱਛੀ ਜਾਓ ਜੀ, ਹੁਣ ਜਿਵੇਂ ਮੈਨੂੰ ਮੈਂ ਪਿੱਛੇ ਦੇਖ ਰਿਹਾ ਸੀਗਾ, ਕੋਈ ਅਕਾਲੀ ਦਲ ਦੇ ਉਮੀਦਵਾਰ ਆਏ ਸੀ ਆਊਟਰ ਕਲੋਨੀ ਦੇ ਵਿੱਚ, ਉੱਥੇ ਲਾਲਕਾ ਸਾਹਿਬ ਕਹਿ ਰਹੇ ਸੀਗੇ, ਕਹਿੰਦੇ ਜੀ ਮੈਂ ਨਾ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ, ਤੁਹਾਡੀ ਜਿਹੜੀ ਹੈ ਕਲੋਨੀ ਇਹ ਜਾਂ ਤਾਂ ਨਗਰ ਕੌਂਸਲ 'ਚ ਐਡ ਹੋ ਜੂਗੀ ਜਾਂ ਇਹਦੀ ਪੰਚਾਇਤ ਬਣ ਜੂਗੀ, ਜੋ ਸਾਡੀ ਸਰਕਾਰ ਆ ਕੇ ਕੰਮ ਕਰ ਦਾਂਗੇ। ਸਰਾਸਰ ਝੂਠ ਹੈ ਜੀ, ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਮੈਂ ਪਿਛਲੇ ਡੇਢ ਸਾਲ ਤੋਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੋਈ ਹੈ ਨਗਰ ਕੌਂਸਲ ਨੂੰ ਕਾਰਪੋਰੇਸ਼ਨ ਬਣਾਉਣ ਦੀ, ਉਹ ਆਲਰੇਡੀ ਪ੍ਰੋਸੈਸ 'ਚ, ਸਰਵੇ ਵੀ ਹੋ ਚੁੱਕਿਆ ਜੀ। ਔਰ ਵਿਧਾਨ ਸਭਾ ਦੇ ਵਿੱਚ ਬਤੌਰ ਐਮ ਐਲ ਏ ਮੈਂ ਪਹਿਲਾ ਐਮ ਐਲ ਏ ਵਿਧਾਨ ਸਭਾ ਨਾਭਾ ਜਿਹਨੇ ਇਹ ਗੱਲ ਚੱਕੀ ਕਿ ਜਿੰਨੀਆਂ ਨਾਭਾ ਦੇ ਨਾਲ ਆਊਟਰ ਕਲੋਨੀਆਂ ਨੇ, ਉਹਦੇ ਧਿਆਨ ਦਿੱਤਾ ਜਾਵੇ, ਉਹਨਾਂ ਦਾ ਸਪੈਸ਼ਲ ਬਜਟ ਜਾਰੀ ਕਰਕੇ ਉਹਨਾਂ ਦੀ ਡਿਵੈਲਪਮੈਂਟ, ਚਾਹੇ ਉਹ ਸੀਵਰੇਜ ਹੈ, ਚਾਹੇ ਗਲੀਆਂ ਨੇ, ਨਾਲੀਆਂ ਨੇ, ਸਟਰੀਟ ਲਾਈਟਾਂ ਨੇ, ਉਹ ਉਹ ਉਹਦੀ ਡਿਵੈਲਪਮੈਂਟ ਕਰਵਾਈ ਜਾਵੇ ਔਰ ਉਹਨਾਂ ਨੂੰ ਜਾਂ ਤਾਂ ਨਗਰ ਕੌਂਸਲ 'ਚ ਜਾਂ ਉਹਨਾਂ ਦੀ ਪੰਚਾਇਤਾਂ ਬਣਾਈਆਂ ਜਾਣ। ਮੈਂ ਆਫੀਸ਼ੀਅਲੀ ਤੌਰ 'ਤੇ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਮੈਂ ਇਹ ਸਵਾਲ ਵੀ ਲਾਇਆ ਜੀ ਔਰ ਸਪੀਕਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਕੰਮ ਬਹੁਤ ਹੋਣ ਵਾਲਾ ਜੀ, ਕਿਉਂਕਿ ਇਹ ਲੋਕ ਨੇ ਜਿਹੜੇ ਆਊਟਰ ਕਲੋਨੀ ਦੇ ਵਿੱਚ ਸਸਤੇ ਰੇਟਾਂ ਦੇ ਜ਼ਮੀਨਾਂ ਲੈ ਕੇ, ਘਰ ਲੈ ਕੇ ਜ਼ਮੀਨਾਂ ਬਣਾ ਲਏ ਉਹਨਾਂ ਨੇ ਜ਼ਮੀਨਾਂ ਦੇ ਵਿੱਚ, ਅਤੇ ਹੁਣ ਉੱਥੇ ਨਾ ਕੋਈ ਸੀਵਰੇਜ ਆ, ਨਾ ਕੋਈ ਗਲੀ ਆ, ਨਾ ਕੁਛ ਨਹੀਂ ਹੈਗਾ ਜੀ। ਉਹਦੀ ਡਿਵੈਲਪਮੈਂਟ ਅਸੀਂ ਸਾਰੀ ਕਰਨੀ ਹੈ। ਸਮੇਂ ਸਮੇਂ 'ਤੇ ਇਹੀ ਸਰਕਾਰਾਂ, ਮੈਨੂੰ ਯਾਦ ਆ ਜਦੋਂ ਮੈਂ ਸਤਾਰਾਂ 'ਤੇ ਇਲੈਕਸ਼ਨ ਲੜ ਰਿਹਾ ਸੀ, ਇੱਥੇ ਕਬੀਰ ਦਾਸ ਜੀ ਉਮੀਦਵਾਰ ਸੀਗੇ, ਤਾਂ ਉੱਥੇ ਇੱਕ ਛੋਟੀ ਜਿਹੀ ਸੜਕ ਬਣਾ ਕੇ ਉੱਥੇ ਉਹਦੇ ਉਦਘਾਟਨ ਕਰ ਗਏ ਔਰ ਕਹਿ ਗਏ ਜੀ ਅਸੀਂ ਤੁਹਾਨੂੰ ਇਹ ਸਾਰੀਆਂ ਸੜਕਾਂ ਬਣਾ ਕੇ ਦੇਵਾਂਗੇ ਆਊਟਰ ਕਲੋਨੀ 'ਚ। ਤਾਂ ਤੁਸੀਂ ਟਰੈਕ ਰਿਕਾਰਡ ਚੈੱਕ ਕਰੋ, ਪਿਛਲੀ ਉਹ ਇਲੈਕਸ਼ਨ ਦੇ ਵਿੱਚ ਉੱਥੋਂ ਅਕਾਲੀ ਦਲ ਨੂੰ ਵੋਟ ਵੱਧ ਪਈ ਸੀ। ਲੋਕ ਇਹ ਭੁਲੇਖੇ 'ਚ ਆ ਜਾਂਦੇ ਨੇ ਜੀ। ਮੈਂ ਜਿੰਨੇ ਨਾਭਾ ਦੀ ਆਊਟਰ ਕਲੋਨੀਆਂ ਨੇ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਕੰਮ ਹੰਡਰਡ ਪਰਸੈਂਟ ਹੋਣਗੇ ਜੀ। ਮੈਂ ਪ੍ਰੋਸੈਸ ਦੇ ਥਰੂ ਚੱਲਿਆ ਹੋਇਆ ਜੀ, ਪ੍ਰੋਪਰ ਪੇਪਰ ਵਰਕ ਦੇ ਥਰੂ ਚੱਲਿਆ, ਇਕੱਲਾ ਬਿਆਨਬਾਜ਼ੀ ਨਹੀਂ। ਔਰ hundred and one percent outer colony ਜਿਹੜੀਆਂ ਨੇ ਉਹ ਜਾਂ ਤਾਂ ਨਾਭਾ 'ਚ ਰਲਣਗੀਆਂ ਜਾਂ ਉਹਨਾਂ ਦੇ ਪੰਚਾਇਤਾਂ ਬਣਨਗੀਆਂ, ਠੀਕ ਹੈ ਜੀ। ਕੁਛ ਪ੍ਰਾਪਰਟੀ ਭਰਾ ਸਾਡੇ ਇਹ ਕੁਛ ਜਿਹੜੇ ਦੂਸਰੀਆਂ ਪਾਰਟੀਆਂ ਦੇ ਪ੍ਰਾਪਰਟੀ ਦੇ ਕੰਮ ਕਰਦੇ ਨੇ ਪਰ ਦੂਜੀਆਂ ਪਾਰਟੀਆਂ ਨਾਲ ਅਟੈਚ ਨੇ, ਉਹ ਇਹ ਗੱਲ ਜੀ ਦੇਖੋ ਐਨ ਓ ਸੀ ਦੀ ਪ੍ਰੋਬਲਮ ਹੈ ਜੀ, ਉਹ ਪ੍ਰੋਬਲਮ ਹੈ। ਜਿਹੜਾ ਪਿਛਲਾ ਸਿਸਟਮ ਖਰਾਬ ਹੋਇਆ ਸੀਗਾ, ਸੀ ਐਮ ਸਾਹਿਬ ਨੇ ਉੱਤੇ ਕੱਟ ਲਾਤਾ। ਨਵੀਂ ਜਿਹੜੀ ਡਿਵੈਲਪਮੈਂਟ ਹੈ ਜੀ ਬਿਨਾਂ ਐਨ ਓ ਸੀ ਤੋਂ ਜਾਂ ਬਿਨਾਂ ਲੀਗਲ ਡਾਕੂਮੈਂਟ ਤੋਂ ਨਹੀਂ ਹੋਣੀ, ਕਿਉਂਕਿ ਬਹੁਤ ਮਿਸਮੈਨੇਜ ਹੋਇਆ ਹੈ ਜੀ। ਔਰ ਜਿਹੜਾ ਪੁਰਾਣਾ ਸਿਸਟਮ ਹੈ ਜੀ ਉਹਨੂੰ ਇੱਕ ਲੀਗਲੀ ਤਰੀਕੇ ਨਾਲ ਸੀ ਐਮ ਸਾਹਿਬ ਦਾ ਬਿਆਨ ਆਇਆ ਸੀ ਕਿ ਅਸੀਂ ਐਨ ਓ ਸੀ ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਉਹਦਾ ਐਡਜਸਟਮੈਂਟ ਕਰਕੇ ਉਹ ਐਨ ਓ ਸੀ ਦੇ ਥਰੂ ਉਹਦੀ ਹਟਾ ਕੇ ਜਿਹੜੀ ਇਹ ਸ਼ਰਤ ਉਹ ਉਹ ਰਜਿਸਟਰੀਆਂ ਕਰਵਾਈਆਂ ਜਾਣਗੀਆਂ ਜਾਂ ਮਕਾਨ ਆਪਾਂ ਅੱਗੇ ਪਿੱਛੇ ਵੇਚ ਸਕਦੇ ਹਾਂ। ਉਹ ਸੀ ਐਮ ਸਾਹਿਬ ਨੇ ਆਲਰੇਡੀ ਕੀਤਾ ਹੈ, ਉਹਦਾ ਪਲਾਨ ਵੀ ਤਿਆਰ ਹੈ। ਸੀ ਐਮ ਸਾਹਿਬ ਕਦੇ ਵੀ ਉਹਦੀ ਅਨਾਉਂਸਮੈਂਟ ਜਿਹੜੀ ਹੈ ਉਹ ਕਰਕੇ ਉਹ ਕੰਮ ਹੋ ਜਾਊਗਾ। ਸੋ ਇੱਕ ਮੈਂ ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਨੀ ਚਾਹੁੰਦਾ ਜੀ, ਇੱਕ ਜੂਨ ਨੂੰ ਇਲੈਕਸ਼ਨ ਹੈ ਨਾ ਜੀ, ਔਰ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੀ ਹੈ, ਦੋ ਦਿਨ ਪਹਿਲਾਂ ਕੰਪੇਨ ਬੰਦ ਹੋ ਜਾਣੀ ਹੈ।
ਜੀ,
ਜਿੱਦਣ ਵੋਟਾਂ ਪੈ ਗਈਆਂ, ਵੋਟਾਂ ਤੋਂ ਬਾਅਦ ਨਾ ਤੁਹਾਨੂੰ ਇੱਥੇ ਅਕਾਲੀ ਦਲ ਲੱਭੇ ਜੀ, ਨਾ ਤੁਹਾਨੂੰ ਕਾਂਗਰਸ ਲੱਭੇ, ਨਾ ਬੀਜੇਪੀ ਲੱਭੇ, ਨਾ ਕੋਈ ਹੋਰ ਕੈਂਡੀਡੇਟ ਲੱਭੇ ਜੀ। ਕੋਈ ਨਹੀਂ ਲੱਭਣਾ ਜੀ ਇੱਥੇ, ਕਿਸੇ ਨੇ ਨਹੀਂ ਆਉਣਾ ਜੀ ਤੁਹਾਡੇ ਕੋਲੇ। ਔਰ ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ, ਮੇਰਾ ਦਫ਼ਤਰ ਤੁਹਾਡੇ ਲਈ ਸੇਵਾ 'ਚ ਹਾਜ਼ਰ ਆ। ਤੇ ਤੁਸੀਂ ਪੰਜ ਸਾਲ ਦੀ ਡਿਊਟੀ ਲਾਈ ਹੈ, ਤਿੰਨ ਸਾਲ ਹੋਰ ਪਏ ਨੇ, ਮੈਂ ਇੱਥੇ ਫਿਰ ਹਾਜ਼ਰ ਹਾਂ ਤੁਹਾਡੀ ਸੇਵਾ 'ਚ। ਤੁਸੀਂ ਜਦੋਂ ਮਰਜ਼ੀ ਆਓ, ਆਪਣਾ ਕੰਮ ਲੈ ਕੇ ਆਓ, ਤੁਹਾਡਾ ਕੰਮ ਕਰਾਂਗੇ ਜੀ। ਪਹਿਲਾਂ ਵੀ ਪਰਨੀਤ ਕੌਰ ਜੀ ਮੈਂਬਰ ਪਾਰਲੀਮੈਂਟ ਰਹੇ ਨੇ ਕਾਂਗਰਸ ਦੀ ਤਰਫ ਤੋਂ। ਮੈਨੂੰ ਦੱਸੋ ਜੀ ਕਿੰਨੇ ਕੁ ਫੰਡ ਦਿੱਤੇ ਨੇ ਨਾਭਾ ਲਈ ਜਾਂ ਕਿੰਨੇ ਕੁ ਕੰਮ ਕਰਾਤੇ ਜੀ? ਪਹਿਲੀ ਗੱਲ ਤਾਂ ਮੈਂਬਰ ਪਾਰਲੀਮੈਂਟ ਉਹਨਾਂ ਕੋਲੇ ਇਹ ਤਾਂ ਸਿਸਟਮ ਨਹੀਂ ਹੁੰਦਾ ਜੀ ਕਿ ਆਊਟਰ ਕਲੋਨੀ ਨੂੰ ਸ਼ਹਿਰ 'ਚ ਇਨਵੋਲਵ ਕਰ ਲੈਣ।
ਉਹ ਕਹਿੰਦੇ ਇੱਕ ਵਾਰ ਮੌਕਾ ਹੋਰ ਦਿਓ, ਜਿੰਨੇ ਪਹਿਲਾਂ ਤਿੰਨ ਚਾਰ ਟਰਮ 'ਚ ਕੀਤੇ ਨੇ, ਕਹਿੰਦੇ ਇੱਕੋ ਟਰਮ 'ਚ ਮੋਦੀ ਜੀ ਤੋਂ ਕਹਿ ਕੇ ਕਹਿੰਦੇ ਕੰਮ ਕਰਵਾ ਦਿਓ।
ਕੌਣ ਕਹਿੰਦਾ ਜੀ?
ਮਹਾਰਾਣੀ ਪ੍ਰਨੀਤ ਕੌਰ।
ਉਹ ਨਹੀਂ ਨਹੀਂ, ਇਹ ਤਾਂ ਪਤਾ ਕੀ ਹੈ ਜੀ, ਦੇਖੋ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਦਸ ਸਾਲ ਹੋ ਗਏ ਇਹਨਾਂ ਨੂੰ, ਔਰ ਬੀਜੇਪੀ ਸੈਂਟਰ ਦੇ ਵਿੱਚ ਹੈ ਜੀ। ਅਤੇ ਪਰਨੀਤ ਕੌਰ ਜੀ ਇਹ ਜਦੋਂ ਹੁਣ ਮੈਂਬਰ ਪਾਰਲੀਮੈਂਟ ਸੀ, ਉਦੋਂ ਤਾਂ ਕਾਂਗਰਸ ਵੱਲੋਂ ਗੱਲਾਂ ਕਹਿੰਦੇ ਸੀ ਵੀ ਸਾਨੂੰ ਮੌਕਾ ਦਿਓ, ਸੈਂਟਰ 'ਚ ਇੱਕ ਵਾਰ ਕਾਂਗਰਸ ਨੂੰ ਲਿਆਓ, ਅਸੀਂ ਕੰਮ ਕਰਾਂਗੇ। ਹੁਣ ਬੀਜੇਪੀ ਵੱਲੋਂ ਕਹਿਣ ਲੱਗ ਗਏ। ਪਰਨੀਤ ਕੌਰ ਜੀ ਨੂੰ ਲੋਕਾਂ ਦਾ ਲੋਕਾਂ ਦਾ ਕੋਈ ਉਹਨਾਂ ਨੂੰ ਮਤਲਬ ਨਹੀਂ ਜੀ। ਜਿ ਜਿਨ੍ਹਾਂ ਦੇ ਪਤੀ ਨੂੰ ਪੰਜਾਬ ਦੇ ਲੋਕਾਂ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ ਹੋਵੇ, ਜਿਨ੍ਹਾਂ ਨੂੰ ਖੁਦ ਮੈਡਮ ਨੂੰ ਤਿੰਨ ਚਾਰ ਵਾਰ ਮੈਂਬਰ ਪਾਰਲੀਮੈਂਟ ਔਰ ਸੈਂਟਰ ਦੇ ਵਿੱਚ ਮਿਨਿਸਟਰੀ ਦਿੱਤੀ ਹੋਵੇ ਕਾਂਗਰਸ ਸਰਕਾਰ ਨੇ, ਉਹਨਾਂ ਦੇ ਪਿੱਠ ਛੁਰਾ ਮਾਰ ਕੇ ਭੱਜ ਗਏ ਜੀ। ਉਹ ਉਹ ਲੋਕਾਂ ਦੇ ਕਿੱਥੇ ਹੋ ਸਕਦੇ ਸਕੇ ਜੀ? ਜਿਹੜੇ ਆਪਣੀ ਮਾਂ ਪਾਰਟੀ ਜਿਨ੍ਹਾਂ ਨੇ ਤੁਹਾਨੂੰ ਐਸਟੈਬਲਿਸ਼ ਕੀਤਾ, ਤੁਸੀਂ ਉਹਨੂੰ ਧੋਖਾ ਦੇ ਸਕਦੇ ਹੋ, ਉਹ ਲੋਕਾਂ ਦੀ ਕੀ ਪਰਵਾਹ ਕਰਦੇ ਨੇ ਜੀ? ਸੋ ਉਹਨਾਂ ਦੀ ਗੱਲਾਂ 'ਚ ਨਾ ਆਓ। ਹਾਂ, ਠੀਕ ਹੈ, ਸੈਂਟਰ ਦੇ ਵਿੱਚ ਜਿਹਨੂੰ ਵੀ ਮੌਕਾ ਮਿਲੇਗਾ, ਸੈਂਟਰ ਸਰਕਾਰ ਉਹ ਸਟੇਟ ਗਵਰਨਮੈਂਟ ਨਾਲ ਮਿਲ ਕੇ ਡਿਵੈਲਪਮੈਂਟ ਦੇ ਕੰਮ ਕਰੇ ਜੀ, ਪਰ ਪੰਜਾਬ ਦੇ ਚੁਣੇ ਹੋਏ ਐਮ ਐਲ ਏ, ਪੰਜਾਬ ਦੀ ਚੁਣੀ ਹੋਈ ਸਰਕਾਰ ਹੀ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਹੈ ਕਰਾਊਗੀ। ਇਹ ਦੂਜੇ ਖੱਬੇ ਸੱਜੇ ਮੈਂਬਰ ਪਾਰਲੀਮੈਂਟ ਕੋਲ ਕਿੰਨਾ ਬਜਟ ਹੁੰਦਾ ਜੀ? ਪੰਜ ਕਰੋੜ ਸਾਲ ਦਾ। ਕਿੰਨੇ ਹਲਕੇ ਨੇ ਜੀ ਲੋਕ ਸਭਾ 'ਚ? ਨੌ। ਵੰਡ ਲਓ, ਕਿੰਨਾ ਆਇਆ ਜੀ ਇੱਕ ਸਾਲ 'ਚ? ਪੰਜਾਹ ਸੱਠ ਲੱਖ ਰੁਪਈਆ ਆਇਆ ਜੀ। ਪੰਜਾਹ ਸੱਠ ਲੱਖ 'ਚ ਕੀ ਡਿਵੈਲਪਮੈਂਟ ਹੋ ਗਈ ਜੀ, ਮੈਨੂੰ ਦੱਸੋ ਤੁਸੀਂ? ਔਰ ਅਸੀਂ, ਮੈਂ ਤੁਹਾਨੂੰ ਡਿਟੇਲ ਦਊਂਗਾ, ਅਸੀਂ ਪੈਂਪਲੇਟ ਵੀ ਵੰਡ ਰਹੇ ਹਾਂ। ਅਸੀਂ ਇੱਕ ਸੌ ਅੱਠ ਇੱਕ ਸੌ ਅੱਠ ਕਰੋੜ ਰੁਪਏ ਦੀਆਂ ਇਕੱਲੀਆਂ ਸੜਕਾਂ ਦੀ ਡਿਵੈਲਪਮੈਂਟ ਕਰਾਤੀ ਵਿਧਾਨ ਸਭਾ ਨਾਭਾ 'ਚ, ਠੀਕ ਹੈ ਨਾ? ਜਿਹੜੇ ਸਕੂਲਾਂ ਦੀ, ਹਸਪਤਾਲਾਂ ਦੀ ਵੱਖਰੀ ਹੈ ਜੀ, ਜਿਹੜਾ ਸ਼ਹਿਰ ਦੀ ਵੱਖਰੀ ਹੈ। ਸੋ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਗੱਲਾਂ ਉਦੋਂ ਤੱਕ ਹੀ ਕਰਨਗੇ ਜਦੋਂ ਤੱਕ ਇਲੈਕਸ਼ਨ ਆ। ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖ ਲਓ, ਜਿਨ੍ਹਾਂ ਨੇ ਤਾਂ ਮੋਤੀ ਮਹਿਲ ਵੜਨਾ ਔਖਾ ਜੀ, ਉੱਥੇ ਆਮ ਬੰਦਾ ਤਾਂ ਉੱਥੇ ਜਾ ਹੀ ਨਹੀਂ ਸਕਦਾ, ਉਹਦਾ ਸਿਕਿਉਰਿਟੀ ਇੰਨੀ ਟਾਈਟ ਰੱਖੀ ਹੈ ਇਹਨਾਂ ਨੇ। ਔਰ ਗਾਂਧੀ ਸਾਹਿਬ ਸਾਡੇ ਉਹ ਨੇ ਜੀ, ਮੈਂ ਤਾਂ ਚੌਦਾਂ ਦੀ ਇਲੈਕਸ਼ਨ 'ਚ ਬੜੀ ਠੋਕ ਕੇ ਮਦਦ ਕੀਤੀ ਸੀ ਉਹਨਾਂ ਦੀ, ਠੀਕ ਹੈ ਜੀ, ਉਹਨਾਂ ਦੀ ਹਰ ਹਰ ਤਰਫ ਤੋਂ ਮਦਦ ਕੀਤੀ ਸੀ, ਪਰ ਉਹ ਵੀ ਜਿਸ ਪਾਰਟੀ ਜਿੱਤੇ ਉਸ ਪਾਰਟੀ ਨੂੰ ਬੇਵਕੂਫ ਦੱਸਣ ਲੱਗ ਗਏ ਜੀ। ਫਿਰ ਪਿਛਲੀ ਵਾਰੀ ਆਜ਼ਾਦ ਲੜੇ ਉੱਥੇ, ਤੁਸੀਂ ਦੇਖ ਲਿਆ। ਹੁਣ ਕਾਂਗਰਸ 'ਚ ਆ ਗਏ ਜੀ। ਉਮਰ ਚੁਹੱਤਰ ਪਝੱਤਰ ਸਾਲ ਦੀ ਹੋ ਗਈ ਹੈ ਜੀ, ਠੀਕ ਹੈ ਨਾ? ਤੁਸੀਂ ਆਰਾਮ ਕਰੋ, ਤੁਹਾਡੀ ਆਰਾਮ ਕਰਨ ਦੀ ਉਮਰ ਹੈ, ਅਸੀਂ ਨੌਜਵਾਨ ਬੱਚੇ ਹਾਂ, ਠੀਕ ਹੈ ਨਾ? ਡਾਕਟਰ ਸਾਹਿਬ ਜਿਹੜੇ ਡਾਕਟਰ ਬਲਵੀਰ ਸਿੰਘ ਜੀ ਨੇ, ਮੌਜੂਦਾ ਪੰਜਾਬ ਦੇ ਸਿਹਤ ਮੰਤਰੀ ਆ, ਔਰ ਉਹ ਸਿਹਤ ਮੰਤਰੀ ਜਿਨ੍ਹਾਂ ਨੇ ਸਿਹਤ ਦੇ ਵਿੱਚ ਰੈਵੋਲੂਸ਼ਨ ਖੜ੍ਹਾ ਕਰਤਾ ਪੰਜਾਬ ਦੇ ਵਿੱਚ, ਕਿ ਮੁਹੱਲਿਆਂ ਆਮ ਆਦਮੀ ਕਲੀਨਿਕ ਦੇ ਵਿੱਚ ਇਲਾਜ ਹੋਣ ਲੱਗ ਗਿਆ ਆਮ ਲੋਕਾਂ ਦਾ। ਹਸਪਤਾਲ ਦੇਖੋ, ਰਜਿੰਦਰਾ ਹਸਪਤਾਲ, ਸਾਰੇ ਬੈੱਡ ਚੇਂਜ, ਨਵੀਆਂ ਮਸ਼ੀਨਾਂ, ਨਾਭਾ ਦੇ ਵਿੱਚ ਜੱਚਾ ਬੱਚਾ ਸੈਂਟਰ ਲਈ ਨਵੀਆਂ ਮਸ਼ੀਨਾਂ ਆਰਡਰ ਕੀਤੀਆਂ ਹੋਈਆਂ ਨੇ। ਤੁਸੀਂ ਦੇਖੋ ਹਸਪਤਾਲਾਂ 'ਚ ਜਾ ਕੇ ਜੀ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ ਜੀ। ਅਤੇ ਗਾਂਧੀ ਸਾਹਿਬ ਨੇ ਕੀ ਕਰ ਦੇਣਾ ਜੀ ਮੈਂਬਰ ਪਾਰਲੀਮੈਂਟ ਬਣ ਕੇ? ਬਾਈ ਚਾਂਸ ਮੰਨ ਮੰਨ ਲਓ ਆਪਾਂ ਇੱਦਾਂ ਦੀ ਕੋਈ ਗੱਲ ਤਾਂ ਨਹੀਂ, ਮੰਨ ਲਓ ਜੇ ਬਣ ਵੀ ਗਏ ਤਾਂ ਕੀ ਕਰ ਦੇਣਗੇ ਜੀ ਪੰਜ ਕਰੋੜ ਨਾਲ ਸਾਲ 'ਚ? ਇਹ ਪੂਰਾ ਲੋਕ ਸਭਾ ਹੈ ਜੀ, ਨੌ ਵਿਧਾਨ ਸਭਾ ਨੇ, ਇੱਥੇ ਇੱਥੇ ਕਈ ਸੌ ਕਰੋੜ ਰੁਪਈਆ ਚਾਹੀਦਾ ਹੁੰਦਾ ਜੀ।
ਨਹੀਂ, ਤੁਹਾਡਾ ਦਾਅਵਾ ਹੈ ਵੀ ਨਾਭੇ ਦੇ ਵਿੱਚੋਂ ਵਿਧਾਨ ਸਭਾ ਹਲਕਾ ਨਾਭਾ ਤੇ ਪਟਿਆਲੇ ਤੋਂ ਮੰਨ ਲਓ ਲੋਕ ਸਭਾ ਇਲੈਕਸ਼ਨ ਡਾਕਟਰ ਬਲਵੀਰ ਸਿੰਘ ਜਿੱਤਣਗੇ?
ਨੌ ਦੇ ਨੌ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਜਿੱਤੂਗੀ ਜੀ। ਸਾਡੇ ਨੌ ਦੇ ਨੌ ਵਿਧਾਨ ਸਭਾ 'ਚ ਆਮ ਪਾਰਟੀ ਦੇ ਐਮ ਐਲ ਏ ਨੇ ਜੀ, ਔਰ ਅਸੀਂ ਵੱਡੇ ਮਾਰਜਨ ਨਾਲ ਲੋਕ ਸਭਾ ਪਟਿਆਲੇ ਸੀਟ ਜਿੱਤਾਂਗੇ ਜੀ। ਮੈਂ ਤੁਹਾਨੂੰ ਦੱਸ ਰਿਹਾ ਜੀ, ਇੱਕ ਜੂਨ ਤੋਂ ਬਾਅਦ ਇਹਨਾਂ ਚੋਂ ਜਿਹੜੇ ਦੂਜੇ ਨੇ ਕੋਈ ਨਹੀਂ ਲੱਭਣਾ ਜੀ। ਸਾਡਾ ਤਾਂ ਫਿਰ ਵੀ ਦਫ਼ਤਰ ਖੁੱਲ੍ਹਾ, ਅਸੀਂ ਤਾਂ ਫਿਰ ਵੀ ਸੇਵਾ 'ਚ ਹਾਜ਼ਰ ਹਾਂ। ਇਹ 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 ਤਾਂ ਚਾਹ ਨੂੰ ਛੱਡੋ, ਇਹਨਾਂ ਤੋਂ ਦਰਸ਼ਨ ਕਰਨੇ ਔਖੇ ਹੋ ਜਾਣਗੇ ਜੀ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ।
ਬਹੁਤ ਮਿਹਰਬਾਨੀ।
ਸੋ ਇਹ ਸੀਗੇ ਹਲਕਾ ਵਿਧਾਇਕ ਗੁਰਦੇਵ ਸਿੰਘ Dev Mann, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਡਾਕਟਰ ਬਲਵੀਰ ਸਿੰਘ ਨੇ ਜਿਹੜੇ ਵੱਡੇ ਬਹੁਮਤ ਨਾਲ ਜਿਹੜੇ ਉਹ ਲੋਕ ਸਭਾ ਹਲਕਾ ਪਟਿਆਲੇ ਦੀ ਸੀਟ ਜਿੱਤਣਗੇ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।